ਇਹ ਵੱਟੇ ਆ।
ਭਾਜੀ, ਕਿੰਨੇ ਸਾਲ ਹੋ ਗਏ ਇਦਾਂ?
4 ਸਾਲ ਹੋ ਗਏ ਭਾਜੀ ਵੱਟੇ ਵੱਜਦੇ।
ਕਿੰਨੇ ਤੋਂ ਕਿੰਨੇ ਵੱਜਦੇ ਇਦਾਂ?
ਇਹ ਭਾਜੀ ਬਸ 6:30, 7 ਵਜੇ ਤੋਂ ਕੰਮ ਸਟਾਰਟ ਹੋ ਜਾਂਦਾ ਵੱਟੇ ਵੱਜਣੇ, ਪਰ ਲੱਭਦਾ ਕੋਈ ਨਹੀਂ ਹੈਗਾ ਕੌਣ ਮਾਰਦਾ।
ਅੱਛਾ, ਨਹੀਂ ਕੈਮਰੇ 'ਚ ਕਦੀ ਆਇਆ ਹੋਵੇ?
ਨਾ ਨਾ ਜੀ, ਕੈਮਰੇ 'ਚ ਕਦੇ ਨਹੀਂ ਆਇਆ, ਪਰ ਰਾਤ ਨੂੰ ਲੋਕਾਂ ਦੇ ਘਰਾਂ 'ਚ ਬਹੁਤ ਵੱਟੇ ਵੱਜਦੇ ਆ, ਬਹੁਤ ਲੋਕੀ ਪਰੇਸ਼ਾਨ ਆ।
ਵੱਜਦੇ ਰਹੇ ਭਾਜੀ ਵੱਟੇ। ਹਾਰ ਕੇ ਫਿਰ ਅਸੀਂ ਪਰਦੇ ਲਵਾਤੇ। ਨਿੱਕੇ ਨਿੱਕੇ ਬੱਚੇ ਸਿੱਧੇ ਵੱਟੇ ਜਿਹੜੇ ਸਿੱਧੇ ਅੰਦਰ ਤੱਕ ਜਾਂਦੇ, ਫਰਿੱਜਾਂ ਤੱਕ ਜਾਂਦੇ ਭਾਜੀ ਅੰਦਰ ਤੱਕ। ਆਪਾਂ ਇੱਥੇ ਬੈਠ ਨਹੀਂ ਸਕਦੇ ਭਾਜੀ ਬੈੱਡਰੂਮ 'ਚ ਰਾਤ ਨੂੰ। ਸਿੱਧੇ ਉਤੋਂ ਵੱਟੇ ਆਉਂਦੇ, ਸਿੱਧੇ ਸਿੱਧੇ ਹੀ ਅੰਦਰ ਮਹਾਰਾਜ।
ਇੱਧਰੋਂ ਵੀ ਆਉਂਦੇ ਕਿ ਸਿਰਫ ਇੱਧਰੋਂ ਹੀ?
ਇੱਧਰੋਂ ਵੀ ਆਉਂਦੇ।
ਇਹ ਸਾਹਮਣੇ ਜਿਹੜੇ ਪੱਥਰ ਵਾ, ਇਹ ਇਦਾਂ ਹੀ ਰਾਤ ਦੇ ਵੱਜੇ ਵੇ ਆ, ਇਹ ਉਹਦੇ ਤੱਕ ਪੌੜੀਆਂ ਦੇ ਵਿੱਚ ਪਏ ਆ। ਇਹ ਕੌਣ ਮਾਰਦਾ, ਕੌਣ ਜ਼ਿੰਮੇਵਾਰ ਇਹਦਾ? ਇਹ ਜੋ ਸਾਈਜ਼, ਇਹ ਸਾਰੇ ਪੱਥਰ ਇਹ ਇਕੱਠੇ ਕੀਤੇ ਵੇ ਆ ਨਾ?
ਹਾਂਜੀ, ਸਾਈਡ ਤੇ ਕੀਤੇ।
ਇਹ ਪੱਥਰ ਵਾ ਜਿਹੜੇ ਇੰਨੇ ਚਿਰ ਦੇ ਇੱਦਾਂ ਇਕੱਠੇ ਕੀਤੇ ਵੇ।
4 ਸਾਲ।
ਕਿੰਨੇ ਤੋਂ ਕਿੰਨੇ ਵੱਜਦੇ ਪੱਥਰ ਇਦਾਂ?
ਵਾਧੂ ਹੋ ਜਾਂਦੇ ਆ।
7 ਤੋਂ ਸਟਾਰਟ ਹੋ ਜਾਂਦੇ ਆ ਕਦੀ।
ਕਦੀ 8 ਵਜੇ ਸਟਾਰਟ ਹੋ ਜਾਂਦੇ ਆ, ਕਦੀ 9 ਵਜੇ ਸਟਾਰਟ ਹੋ ਜਾਂਦੇ ਆ, 4 ਵਜੇ ਤੱਕ ਵੱਜਣੀ ਆ।
50 ਘਰ ਵਾ ਇੱਥੇ ਤਕਰੀਬਨ।
ਮਤਲਬ ਕਿ ਹਰ ਘਰ 'ਚ ਵੱਜਣ ਦੇ ਆ ਜੀ, ਹਰ ਘਰ 'ਚ। ਫਿਰ ਕੁੱਤਾ ਭੌਂਕਦਾ ਰਾਤ ਨੂੰ, ਕੁੱਤਾ ਭੌਂਕਦਾ ਵਾ, ਵੱਟਾ ਵੱਜਦਾ ਵਾ, ਜਦੋਂ ਵਾਪਸੀ ਚੱਲ ਜਾਂਦਾ ਵਾ, ਫਿਰ ਕੁੱਤਾ ਭੌਂਕਦਾ ਵਾ।
ਦਿਆਂ ਨੂੰ ਜੀ।
ਪਹਿਰੇ ਦਿੰਦੇ, ਪੂਰਾ ਇੱਕ ਸਾਲ ਪਹਿਰਾ ਦਿੱਤਾ ਜੇ।
ਕੋਈ ਬੰਦਾ ਨਹੀਂ ਮਿਲਿਆ?
ਕੋਈ ਨਹੀਂ ਲੱਭਦਾ।
ਕੈਮਰੇ ਵਿੱਚ ਕੋਈ ਆਇਆ?
ਕੈਮਰੇ ਵਿੱਚ ਵੀ ਕੋਈ ਨਹੀਂ ਆਉਂਦਾ, ਬਸ ਵੱਟਾ ਲੱਭਦਾ।
ਉਹਨਾਂ ਦੇ ਬੜੇ ਵੱਜਦੇ।
ਉਹਨਾਂ ਸਾਹਮਣੇ ਘਰ ਵੀ ਬੜੇ ਵੱਜਦੇ ਉਹਨਾਂ।
ਰਾਤ ਨੂੰ ਅੱਧੀ ਅੱਧੀ ਇੱਟ ਦੇ ਵੱਟੇ ਵੱਜਦੇ ਭਾਜੀ।
ਇਹ ਤਾਂ ਬਹੁਤ ਔਖਾ ਭਾਜੀ, ਐਂ ਤਾਂ ਜਿੱਦਾਂ ਆਹ ਦੇਖੋ ਸ਼ੀਸ਼ੇ ਟੁੱਟਦੇ ਆ ਇਦਾਂ।
ਬੜੇ।
ਕਿੰਨੇ ਸਾਲ?
ਤਾਂ ਉਦੋਂ ਥੱਲੇ ਵੜ ਜਾਂਦਾ, ਗੈਪ ਹੋ ਜਾਣਾ।
ਸਾਲ ਹੋਏ ਭਾਈ।
3 ਸਾਲ?
3 ਸਾਲ ਹੋਏ ਜੀ।
ਲਗਾਤਾਰ ਵੱਜਦੇ ਇਦਾਂ?
ਲਗਾਤਾਰ ਵੱਜਦੇ ਜੀ।
ਨਹੀਂ ਭਾਜੀ, ਇੱਧਰ ਵੀ ਕੰਧ ਵਾ, ਇੱਧਰ ਵੀ ਕੰਧ ਵਾ, ਫਿਰ ਇਦਾਂ ਕਿੱਦਾਂ ਡਿੱਗ ਰਹੇ ਆ ਜੀ?
ਪਤਾ ਨਹੀਂ ਭਾਈ, ਚਾਰੇ ਪਾਸੋਂ ਆ ਜਾਂਦੇ ਜੇ, ਪਤਾ ਨਹੀਂ ਲੱਗਣਾ ਕਿੱਧਰੋਂ ਆ।
ਡਰਦਾ।
ਨਹੀਂ, ਕਹਿੰਦੇ ਪਹਿਰੇ ਦੇ ਕੇ ਵੀ ਦੇਖ ਲਿਆ।
ਹਾਂ, ਹੰਨੀ ਕੋਈ ਨਹੀਂ, ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ ਵੱਟਾ ਆਂਦਾ ਕਿੱਧਰੋਂ ਆ।
ਨਾ ਕੈਮਰੇ 'ਚ ਆਉਂਦਾ ਕੋਈ?
ਉਦੋਂ ਇੱਥੇ ਕੁੜੀ ਮੇਰੇ ਹੱਥ ਇੱਥੇ ਬੈਠੀ ਤੇ ਸਾਹਮਣੇ ਬੈਠੀ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲੇ 'ਚ ਖੜ੍ਹੇ ਹਾਂ, ਜਿੱਥੇ ਆਸਮਾਨ ਦੇ ਵਿੱਚੋਂ ਪੱਥਰ ਡਿੱਗਦੇ ਆ। 50-60 ਘਰਾਂ ਦਾ ਮੁਹੱਲਾ ਗੁਰਦਾਸਪੁਰ ਸਿਟੀ ਦੇ ਵਿੱਚ ਇਸਲਾਮਾਬਾਦ, ਜਿੱਥੇ ਹਰੇਕ ਘਰ ਦੇ ਵਿੱਚ ਪਿਛਲੇ 4-5 ਸਾਲ ਤੋਂ ਰਾਤ ਦੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਪੱਥਰ ਡਿੱਗਦੇ ਆ। ਪੱਥਰ ਵੀ ਇਦਾਂ ਦੇ, ਕੋਈ ਇੱਟ ਹੁੰਦੀ ਆ, ਕੋਈ ਰੋੜਾ ਹੁੰਦਾ, ਕੋਈ ਕੱਚ ਦੀ ਗਲਾਸੀ ਹੁੰਦੀ ਆ। ਨਾ ਕੋਈ ਕੈਮਰੇ ਦੇ ਵਿੱਚ ਆਉਂਦਾ, ਨਾ ਕੋਈ ਕਿਸੇ ਨੂੰ ਫੜਿਆ ਜਾਂਦਾ। ਇਹ ਕਿੱਥੋਂ ਆਉਂਦੇ ਆ? ਚੱਲਦੇ ਆ ਮੁਹੱਲੇ ਦੇ ਵਿੱਚ, ਇਸਲਾਮਾਬਾਦ ਦੇ ਵਿੱਚ ਖੜ੍ਹੇ ਆ, ਗੱਲਬਾਤ ਕਰਾਂਗੇ ਕਿਉਂ, ਕਿਵੇਂ ਪੱਥਰ ਡਿੱਗਦੇ ਆ, ਕੌਣ ਮਾਰਦਾ ਆ, ਵਾਕਈ ਕਿਸੇ ਭੂਤ ਦੀ ਸ਼ਰਾਰਤ ਆ ਜਾਂ ਵਾਕਈ ਕਿਸੇ ਆਤਮਾ ਦੀ ਸ਼ਰਾਰਤ ਆ। ਚੱਲਦੇ ਆ ਦੋਸਤੋ ਅੱਗੇ, ਆ ਜਾਓ।
ਹੈ ਜੀ, ਪੈਸਾ ਵੀ ਨਹੀਂ ਕਿਸੇ ਨੇ ਦੇਣਾ।
ਨਹੀਂ ਭਾਜੀ, ਕੀ ਹੁੰਦਾ ਕੀ ਹੈ ਜੀ, ਮਾੜਾ ਦੱਸੋ।
ਵੱਟਾ ਮਾਰ ਦਿੰਦਾ ਵਾ।
ਇਹ ਸਾਰੇ ਘਰਾਂ 'ਚ ਵੱਜਦੇ ਆ ਜੀ?
ਸਾਰੇ ਜੀ।
ਅੱਛਾ ਜੀ।
ਵੱਜਦੇ ਜ਼ਿਆਦਾ ਉੱਧਰ ਹੀ, ਇੱਧਰੋਂ ਹੀ ਆਉਂਦੇ ਆ।
ਅੱਛਾ।
ਇੱਥੋਂ ਉੱਧਰ ਨੂੰ।
ਪਤਾ ਨਹੀਂ ਲੱਗਦਾ ਨਾ।
ਆਣ ਕੇ ਦੱਸੋ ਇਹਨਾਂ ਨੂੰ। ਫੇਰ ਵੱਟੇ ਰਾਤੀ ਵਿੱਚ ਫੇਰ ਵੱਜੇ ਆ। ਉਹ ਕਹਿੰਦੇ ਵੱਜੇ, ਕਾਕਾ ਕਹਿਣ ਡਿਆ ਵਾ ਸਾਡੇ ਪਾਸੇ ਵੱਲ।
ਤਾਲੇ, ਬਲਬ, ਪਤਾ ਨਹੀਂ ਕੀ ਕੀ।
ਆਹ ਵੇਖੋ। ਆ ਊਸ਼ਾ।
ਆ ਵੇਖੋ।
ਕਰੋ ਗੱਲ।
ਅੱਛਾ।
ਬੜੇ ਆਹੋ।
ਇਹ ਰਾਤ ਨੂੰ ਵੱਜਦੇ ਆ ਜੀ?
ਰਾਤ ਨੂੰ ਵੱਜਦੇ ਆ।
ਆ ਵੇਖੋ।
ਇਹ ਗਲੀ ਦੇ ਵਿੱਚ ਇਹਨਾਂ ਦੇ ਵੱਜਦੇ ਆ।
ਇਹ ਬਲਬ ਆ।
ਬੜੇ ਚਿਰਾਂ ਦੇ।
ਸਾਰੇ ਚ ਵੱਜਦੇ ਆ।
ਅੱਡੇ ਅੱਡੇ ਰੇਲਵੇ ਸਟੇਸ਼ਨ ਵਾਲੇ ਵੱਟੇ ਵੱਜਦੇ ਆ।
3 ਸਾਲ ਹੋ ਗਏ ਆ।
ਇਹ ਸੈੱਲ ਆ।
ਹਾਂ, 3-4 ਸਾਲ ਹੋ ਚੱਲੇ ਆ।
ਇਹ ਵੱਟੇ ਆ।
ਭਾਜੀ, ਕਿੰਨੇ ਸਾਲ ਹੋ ਗਏ ਇਦਾਂ?
4 ਸਾਲ ਹੋ ਗਏ ਆ ਭਾਜੀ ਵੱਟੇ ਵੱਜਦੇ।
ਕਿੰਨੇ ਤੋਂ ਕਿੰਨੇ ਵੱਜਦੇ ਇਦਾਂ?
ਇਹ ਭਾਜੀ ਬਸ 6:30 7 ਵਜੇ ਤੋਂ ਕੰਮ ਸਟਾਰਟ ਹੋ ਜਾਂਦਾ ਵੱਟੇ ਵੱਜਣੇ, ਪਰ ਲੱਭਦਾ ਕੋਈ ਨਹੀਂ ਹੈਗਾ ਕੌਣ ਮਾਰਦਾ।
ਅੱਛਾ, ਨਹੀਂ ਕੈਮਰੇ 'ਚ ਕਦੀ ਆਇਆ ਹੋਵੇ?
ਨਾ ਨਾ ਜੀ, ਕੈਮਰੇ 'ਚ ਕਦੇ ਨਹੀਂ ਆਇਆ, ਪਰ ਰਾਤ ਨੂੰ ਲੋਕਾਂ ਦੇ ਘਰਾਂ 'ਚ ਬਹੁਤ ਵੱਟੇ ਵੱਜਦੇ ਆ, ਬਹੁਤ ਲੋਕੀ ਪਰੇਸ਼ਾਨ ਆ। ਜੇ ਕਿਸੇ ਦੇ ਬੱਚੇ ਦੇ ਵੱਜੇ, ਸਿਰ ਪਾੜ ਜੇ, ਤੇ ਕੌਣ ਜ਼ਿੰਮੇਵਾਰ ਆ?
ਰੇਲਵੇ ਸਟੇਸ਼ਨ ਵਾਲੇ ਵੱਟੇ ਮਾਰਦੇ ਆ।
ਰੇਲਵੇ ਸਟੇਸ਼ਨ ਦੇ ਏਡੇ ਏਡੇ ਵੱਡੇ ਵੱਟੇ ਆ, ਅੱਧੀ ਅੱਧੀਆਂ ਇੱਟਾਂ ਵਾ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਵੇਖੋ।
ਵੱਟੇ ਵੱਜਦੇ ਆ, ਮੈਂ ਵੱਜਦੇ ਆ। ਉਹ ਵੇਖੋ ਭਾਈ, ਉਹਨਾਂ ਨੂੰ ਪੁੱਛੋ ਪਿੱਛੇ।
ਉਹ ਵੇਖੋ ਵੱਟੇ ਪਏ ਉਹਨਾਂ ਦੇ, ਸ਼ੀਸ਼ੇ ਟੁੱਟੇ ਦੇ
ਆ ਜਾਓ ਭਾਈ ਸਾਹਿਬ ਉਹਨਾਂ ਦੇ। ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਬਾਕੀ ਵੱਟੇ ਇਦਾਂ ਰਾਤ ਵੱਜਦੇ ਆ ਜੀ? ਕਿੰਨੇ ਦਾ?
ਮੇਰੇ ਸ਼ੀਸ਼ੇ ਟੁੱਟੇ।
ਆ ਜਾਓ ਸਰ, ਇੱਕ ਵਾਰੀ ਦਿਖਾਉਂਦੇ ਆ ਭਾਜੀ ਉਹਨਾਂ ਦੇ ਸ਼ੀਸ਼ੇ ਟੁੱਟੇ ਹੋਏ ਆ। ਅੱਛਾ ਜੀ।
ਕੱਲ੍ਹ ਸੁੱਟੇ ਆ ਸਾਰੇ ਵੱਟੇ ਬਾਹਰ।
ਇਹ ਭਾਜੀ ਡੇਲੀ ਆਹੀ ਕੰਮ ਆ ਜੀ?
ਦੀਵਾਲੀ ਆ, ਰਾਤ ਤੋੜੇ ਆ ਉਹਨਾਂ ਨੇ।
ਅੱਛਾ ਜੀ।
ਠੀਕ ਆ, ਉਸ ਤੋਂ ਬਾਅਦ ਫਿਰ ਬੜੇ ਮਾਰੇ ਤੇ ਕੱਲ੍ਹ ਉਹ ਦਿਖਾ ਕੇ ਨਾ, ਉਹ ਦਿਖਾ, ਮੈਂ ਕੰਪਲੇਂਟ ਵੀ ਦਿੱਤੀ ਥਾਣੇ।
ਅੱਛਾ ਜੀ।
ਉਹ ਆਏ ਨਹੀਂ ਹੈਗੇ ਆ।
ਆ ਦੇਖੋ, ਸ਼ੀਸ਼ੇ ਟੁੱਟਦੇ ਆ ਇਦਾਂ।
ਬੜੇ।
ਕਿੰਨੇ ਸਾਲ ਹੋ ਗਏ ਭਾਜੀ?
ਉਹ ਤਾਂ 3-4 ਸਾਲ ਹੋ ਗਿਆ ਵਾ, ਵਿੱਚੋਂ ਬੰਦ ਹੋ ਜਾਂਦੇ ਆ। ਹਾਂ। ਤੇ ਫੇਰ ਸ਼ੁਰੂ ਹੋ ਜਾਂਦੇ ਨੇ।
ਇਹ ਭਾਜੀ ਕੋਈ ਬੰਦਾ ਮਾਰ
ਬੰਦਾ ਹੀ ਆ ਕੋਈ ਲਾਗੇ ਸ਼ਾਗੇ ਦੇ, ਬਾਹਰ ਦਾ ਬੰਦਾ ਥੋੜ੍ਹੀ ਹੈਗਾ।
ਅੱਛਾ ਜੀ।
ਮੇਰੀ ਗੱਲ ਸੁਣੋ ਜੀ, ਇਹ ਮੇਰਾ ਬੂਹਾ, ਇੱਥੋਂ ਵੱਟਾ ਕਿੱਧਰੋਂ ਆਏਗਾ?
ਇੱਧਰੋਂ ਆ ਰਹੇ ਆ।
ਆ ਬਸ ਉੱਥੇ ਜਾਂਦਾ ਵੱਟਾ ਕਿੱਦਾਂ ਆਏਗਾ? ਉਹ ਵੀ ਪੱਥਰ ਦੇ ਕ੍ਰੈਸ਼ਰ ਦੇ ਵੱਟੇ ਆ ਐਡੇ ਐਡੇ। ਉਹ ਕੱਲ੍ਹ ਫੇਰ ਸੁੱਟ ਤੇ ਇਹਨਾਂ ਨੇ।
ਅੱਛਾ ਜੀ।
ਮੀਡੀਆ ਦੂਜੀ ਆਈ ਸੀ।
ਠੀਕ ਆ।
ਹਾਂਜੀ।
ਇਹ ਸਾਰੇ ਘਰਾਂ 'ਚ ਵੱਜਦੇ ਆ ਜੀ?
ਮੈਂ ਇਹਨਾਂ ਦੇ ਬਾਰੇ ਨਹੀਂ ਕਹਿ ਸਕਦਾ ਕੋਈ ਵੀ।
ਅੱਛਾ ਜੀ।
ਠੀਕ ਆ, ਇੱਧਰ ਉੱਧਰ ਵੇਖਿਆ ਸੀ ਵੱਜਦੇ, ਠੀਕ ਹੈ ਨੀ? ਤੇ ਰਾਤੀ ਤੇ ਚਲੋ ਨਹੀਂ।
ਐਂ ਤਾਂ ਨਹੀਂ ਕੋਈ ਕਹਿੰਦੇ ਆਤਮਾ ਦਾ ਵਾਸ?
ਓਏ ਆਤਮਾ ਕਰੀ ਆ ਗਈ।
ਕਹਿੰਦੇ ਕਬਰਾਂ 'ਚ ਘਰ ਬਣੇ ਵੇ ਤਾਂ।
ਇਹ ਤਾਂ ਕੌਣ ਕਹਿੰਦਾ?
ਅੱਛਾ, ਵੈਸੇ ਗੱਲਾਂ ਬਣਾਤੀਆਂ ਲੋਕਾਂ ਨੇ।
ਉਹ ਅੱਲਾ ਕੇ ਖਵਾਬ ਆ, ਕੋਈ ਖੜਾ ਨਹੀਂ ਨਾ ਹੁੰਦਾ, ਮਤਲਬ ਕਹਿਣ ਦਾ ਦਮ ਹੈ ਨਹੀਂ ਕਿਸੇ 'ਚ।
ਸਹੀ ਗੱਲ ਹੈ ਜੀ।
ਜੋ ਦਮ ਹੀ ਹੈ ਨਹੀਂ ਤੇ ਖੜਾ ਕਿੱਥੋਂ ਹੋਣਾ? ਇਹ ਸਿਰਫ ਗੱਲਾਂ ਹੀ ਕਰਨ ਜੋਗੇ ਨੇ ਸਾਰੇ। ਐਂ ਹੋ ਗਿਆ ਜੀ, ਹੋ ਗਿਆ, ਖੜਾ ਹੋਣਾ।
ਕੰਪਲੇਂਟ ਦਿੱਤੀ ਜੀ ਭਾਜੀ?
ਮੈਂ ਦਿੱਤੀ ਕੰਪਲੇਂਟ, ਮੈਂ ਦਿੱਤੀ 22 ਤਰੀਕ ਨੂੰ।
ਅੱਛਾ ਜੀ।
ਠੀਕ ਆ, ਵਿਸ਼ਵਕਰਮਾ ਵਾਲੇ, ਵਿਸ਼ਵਕਰਮਾ ਨਾ ਆਏ ਨਹੀਂ ਉਹ।
ਅੱਛਾ ਜੀ।
ਕੋਈ ਨੰਬਰ ਦੇ ਦਿੱਤਾ ਸੀ ਉਹਨਾਂ ਨੇ ਮੈਨੂੰ, ਤੇ ਕਹਿੰਦੇ ਦੱਸੋ ਕਿਤੇ ਸ਼ੱਕ ਆ? ਮੈਂ ਵੀ ਸ਼ੱਕ ਤੇ ਹੈ ਨਹੀਂ, ਚਲੋ ਫੇਰਾ ਤੇ ਤੁਹਾਨੂੰ ਮਾਰਨਾ ਚਾਹੀਦਾ, ਮੈਂ ਕਿਹਾ।
ਸ਼ਾਮ ਨੂੰ ਸ਼ੁਰੂ ਹੋ ਜਾਂਦਾ ਜੀ?
ਆਹ ਕਿ ਇੱਕ ਦਿਨ ਤੇ ਮੈਂ ਇੱਧਰ ਬੈਠਦੀ ਆ, ਕੁੜੀ ਆ ਅੰਦਰ ਬੈਠਦੀ ਆ ਅੰਦਰ।
ਹਾਂ।
ਤੇ ਸਿੱਧਾ ਹੀ ਉੱਧਰੋਂ ਵੱਟਾ ਆਇਆ, ਮੈਂ ਸਿੱਧਾ ਅੰਦਰ ਮੇਰੀ ਐਕਟਿਵਾ ਤੇ।
ਫਿਰ ਮੈਂ ਉੱਠ ਕੇ ਬਾਹਰ ਗਿਆ, ਮੈਂ ਉਹ ਗਾਲਾਂ ਗੂਲਾਂ ਕੱਢੀਆਂ, ਫਿਰ ਬੰਦ ਹੋ ਜਾਂਦਾ। ਹੁਣ ਬੰਦਾ ਕੋਈ ਆਪਾਂ ਹੁਣ ਵੇਖੋ ਨਾ ਥੱਲੇ ਆ, ਮਤਲਬ ਕਿੰਨੀ ਥੱਲੇ ਆ ਮੈਂ। ਤੇ ਹੁਣ ਇੱਥੇ ਕੋਈ ਵੱਟਾ ਮਾਰ ਦੇਗਾ, ਇੱਧਰੋਂ ਮਾਰ ਦੇਗਾ, ਉੱਧਰੋਂ ਮਾਰ ਦੇਗਾ, ਤੇ ਲੱਭਣਾ ਕਿੱਥੋਂ ਬੰਦਾ? ਜਦੋਂ ਅਸੀਂ ਤਾਂਹ ਆਉਣਾ, ਉਦੋਂ ਥੱਲੇ ਵੜ ਜਾਂਦਾ, ਗੈਪ ਹੋ ਜਾਣਾ।
ਸਾਰੇ ਮਹੱਲੇ ਦਾ ਇਹੀ ਰੋਸ ਵਾ ਕਿ ਵੱਟੇ ਸ਼ਾਮ ਨੂੰ 6 ਵਜੇ ਵੱਜਣੇ ਸ਼ੁਰੂ ਹੋ ਜਾਂਦੇ ਆ ਤੇ ਰਾਤ ਦੇ 2 ਵਜੇ ਤੱਕ ਵੱਜਦੇ ਭਾਜੀ?
ਮੈਂ ਕਹਿੰਦਾ ਜੀ, ਮੇਰੇ ਘਰ ਵੱਜੇ 2:45 ਵਜੇ।
2:45 ਵਜੇ?
ਹਾਂਜੀ, ਦੀਵਾਲੀ ਦੀ ਰਾਤ ਵੱਜੇ।
ਅੱਛਾ ਜੀ।
ਹੁਣ ਆਹ ਵੇਖੋ ਨਾ, ਅਸੀਂ ਹੁਣ
2:45, 4 ਵਜੇ।
ਅੱਛਾ ਜੀ।
ਪਰ ਐਡਾ ਐਡਾ।
ਐਂ ਤਾਂ ਬੱਚੇ ਬਾਹਰ
ਵੀ ਲਾ ਲਓ, ਇੱਕ ਦਿਨ ਇੱਥੇ ਵੱਜੇ ਮੇਰੇ।
ਅੱਛਾ।
ਇੱਥੇ ਗੁਸਲਖਾਨੇ 'ਚ। ਹੁਣ ਗੁਸਲਖਾਨੇ 'ਚ ਵੱਟੇ ਕਿੱਥੋਂ ਆ ਗਏ? ਇੱਧਰੋਂ ਤੇ ਆ ਨਹੀਂ ਸਕਦੇ।
ਬਿਲਕੁਲ ਜੀ। ਆ ਸਾਈਡ ਤੇ ਕਿੱਥੋਂ ਆ ਜਾਣਗੇ ਨਾ, ਕਿੱਦਾਂ? ਜਾਂ ਫਿਰ ਤਾਂ ਉੱਪਰ ਰੱਬ ਵੱਲੋਂ ਤਾਂ ਡਿੱਗੀ ਜਾਂਦੇ ਆ, ਆਪਾਂ ਕਹਿ ਸਕਦੇ ਹਾਂ ਨਾ।
ਹਾਂ, ਵੀ ਆਪਾਂ ਕਿਹੜਾ ਕਹਿੰਦਾ
ਪਾਲਕ ਮੇਥੀ।
ਇਹ ਸਾਰਾ
ਇਹ ਬੰਦਾ ਹੀ ਆਤਮਾ ਬਣ ਗਿਆ।
ਬੰਦਾ ਬਾਕੀ ਹਾਂ, ਕਿਉਂਕਿ ਉੱਪਰੋਂ ਸਟ੍ਰੇਟ ਵੱਜਣੇ।
ਆਤਮਾ ਬਣ ਗਿਆ। ਮੈਂ ਆਪਣੀ ਤਿਆਰੀ ਰੱਖੀ ਹੁੰਦੀ ਆ ਰਾਤ।
ਅੱਛਾ ਜੀ।
ਮੈਂ ਇਹ ਤੱਕ 'ਚ ਬੰਦਾ, ਚਲੋ ਮੈਂ ਵੇਖਦਾ ਰਹਿੰਦਾ ਨਾ ਕੋਈ ਕਿੱਧਰੋਂ ਆਉਂਦੇ ਆ, ਕੀ ਕੌਣ ਮਾਰਦਾ।
ਇਹ ਸਾਰੇ ਮਹੱਲੇ 'ਚ ਆਹੀ ਹਾਲ ਹੈ ਜੀ?
ਸਾਰੇ ਮਹੱਲੇ 'ਚ ਜੀ। ਇਹ ਕਹਿੰਦੇ ਸਾਡੀ ਵੀ ਟੂਟੀ ਟੁੱਟੀ ਆ ਨਾਲ ਦੇ ਗੁਆਂਢੀ।
ਅੱਛਾ ਜੀ।
ਵੱਟਿਆਂ ਨਾਲ। ਇਹਨਾਂ ਦੇ ਘਰ, ਕਹਿੰਦੇ ਸਾਡੇ ਘਰ ਵੀ ਭੇਜ ਦਿਓ। ਆਓ ਆ ਗਏ ਆ, ਕਹਿੰਦੇ ਟੂਟੀ ਟੁੱਟੀ ਆ, ਜਾਇਓ ਉਹਨਾਂ ਘਰ ਵੀ।
ਹੈਗੇ ਆ ਜੀ?
ਹਾਂਜੀ, ਵਿਖਾਓ ਤੁਸੀਂ।
ਇਹ ਰਾਤ ਕਿੰਨੇ ਵਜੇ ਵੱਜੇ ਜੀ?
2 ਵਜੇ। ਇਹਨਾਂ ਦੇ ਘਰ ਵੱਜੇ।
ਹਾਂਜੀ?
ਰਾਤੀ 2 ਵਜੇ ਵੱਜੇ।
2 ਵਜੇ। ਦੋਸਤੋ, ਹਾਲਾਤ ਇਹ ਕੌਣ ਦੱਸ ਸਕਦਾ ਕਿ ਕੋਈ ਬੰਦਾ ਮਾਰਦਾ ਜਾਂ ਕੌਣ ਮਾਰਦਾ। ਸਾਰਾ ਮਹੱਲਾ ਦੁਖੀ ਆ। ਪਿਛਲੇ 4 ਸਾਲ ਤੋਂ ਘਰਾਂ ਦੇ ਵਿੱਚ ਇਦਾਂ ਹੀ ਵੱਟੇ ਵੱਜਦੇ। ਕੋਈ ਬੱਚਾ ਹੋਵੇ, ਕੋਈ ਮਾਂ ਭੈਣ ਹੋਵੇ, ਉਹਦੇ ਸੱਟ ਲੱਗ ਜਾਵੇ, ਕੌਣ ਜ਼ਿੰਮੇਵਾਰ ਆ? ਜਿਹੜੇ ਪੱਥਰ ਦਾ ਸਾਈਜ਼ ਵੀ ਕਹਿੰਦੇ ਬਹੁਤ ਮੋਟਾ ਆ। ਆਹ ਦੇਖ ਲਓ, ਇਹ ਸਾਹਮਣੇ ਜਿਹੜੇ ਪੱਥਰ ਵਾ, ਇਹ ਇਦਾਂ ਹੀ ਰਾਤ ਦੇ ਵੱਜੇ ਵੇ ਆ, ਇਹ ਉਹਦੇ ਤੱਕ ਪੌੜੀਆਂ ਦੇ ਵਿੱਚ ਪਏ ਆ। ਇਹ ਕੌਣ ਮਾਰਦਾ, ਕੌਣ ਜ਼ਿੰਮੇਵਾਰ ਇਹਦਾ? ਇਹ ਜੋ ਸਾਈਜ਼ ਆ ਪੱਥਰ ਆ, ਇੰਨਾ ਇਹਦਾ ਮੋਟਾ ਆ, ਜੇ ਕਿਸੇ ਦੇ ਵੱਜੂਗਾ, ਕਿਸੇ ਬੱਚੇ ਦੇ ਵੱਜੂਗਾ, ਤਾਂ ਉਹਦੀ ਤਾਂ ਫਿਰ ਮਤਲਬ ਸਿਰ 'ਚ ਵੱਜੇ ਤਾਂ ਥਾਂ ਹੀ ਮੌਤ ਹੋ ਸਕਦੀ ਆ। ਇਹ ਤਾਂ ਲਾਪਰਵਾਹੀ ਕਹਿ ਸਕਦੇ ਆ ਜਾਂ ਕਹਿ ਸਕਦੇ ਆ ਕਿ ਪੂਰਾ ਮਹੱਲਾ ਦੁਖੀ ਆ ਇਹਨਾਂ ਪੱਥਰਾਂ ਕਰਕੇ। ਇਹ ਕਿੰਨੇ ਸਾਲ ਹੋ ਗਏ ਆ ਜੀ?
3 ਸਾਲ ਹੋਏ ਭਾਈ।
3 ਸਾਲ?
3 ਸਾਲ ਹੋਏ ਜੀ।
ਲਗਾਤਾਰ ਵੱਜਦੇ ਇੱਦਾਂ?
ਲਗਾਤਾਰ ਵੱਜਦੇ ਜੀ।
ਨਹੀਂ ਭਾਜੀ, ਇੱਧਰ ਵੀ ਕੰਧ ਵਾ, ਇੱਧਰ ਵੀ ਕੰਧ ਵਾ, ਫਿਰ ਇੱਦਾਂ ਕਿੱਦਾਂ ਡਿੱਗ ਰਹੇ ਆ ਜੀ?
ਪਤਾ ਨਹੀਂ ਭਾਈ, ਚਾਰੇ ਪਾਸੋਂ ਆ ਜਾਂਦੇ ਜੇ, ਪਤਾ ਨਹੀਂ ਲੱਗਣਾ ਕਿੱਧਰੋਂ ਆਣ ਡੇ ਜੇ। ਬੜੇ ਪਰ
ਵੱਟੇ ਪਏ ਆ, ਵੱਜੇ ਆ ਸਾਡੇ ਘਰ ਸਾਰੇ।
ਇਹ ਸਾਰੇ ਪੱਥਰ?
ਸਾਰੇ ਪੱਥਰ।
ਇਹ ਇਕੱਠੇ ਕੀਤੇ ਵੇ ਆ ਨਾ?
ਹਾਂਜੀ, ਸਾਈਡ ਤੇ ਕੀਤੇ ਆ।
ਇਹ ਪੱਥਰ ਵਾ ਜਿਹੜੇ ਇੰਨੇ ਚਿਰ ਦੇ ਇੱਦਾਂ ਇਕੱਠੇ ਕੀਤੇ ਵੇ। ਭਾਜੀ, ਐਂ ਤਾਂ ਫਿਰ ਕੋਈ ਬੱਚਾ ਬਾਹਰ ਹੋਵੇ, ਉਹਦੇ ਸੱਟ ਲੱਗ ਸਕਦੀ ਆ।
ਹਾਂਜੀ, ਵੱਜਿਆਂ ਦੇ ਵੀ ਹੈ, ਵੱਜੇ ਆ।
ਅੱਛਾ ਜੀ।
ਮੁੰਡੇ ਦੇ ਵੱਜਿਆ, ਸਿਰ ਪਾੜ ਗਿਆ ਸੀ ਮੁੰਡੇ ਦੇ।
ਹੁਣ ਤਾਂ ਠੀਕ ਹੋ ਗਿਆ।
ਨਹੀਂ, ਕਿੰਨੇ ਸਾਲ, 4 ਸਾਲ ਹੋ ਗਏ?
4 ਸਾਲ।
ਕਿੰਨੇ ਤੋਂ ਕਿੰਨੇ ਵੱਜਦੇ ਪੱਥਰ ਇੱਦਾਂ?
ਵਾਧੂ ਹੋ ਜਾਂਦੇ ਆ।
7 ਤੋਂ ਸਟਾਰਟ ਹੋ ਜਾਂਦੇ ਆ ਕਦੀ।
ਕਦੀ 8 ਵਜੇ ਸਟਾਰਟ ਹੋ ਜਾਂਦੇ ਆ, ਕਦੀ 9 ਵਜੇ ਸਟਾਰਟ ਹੋ ਜਾਂਦੇ ਆ। 4 ਵਜੇ ਤੱਕ ਵੱਜਣੀ ਆ।
ਤੇ ਪੁਲਿਸ ਕੰਪਲੇਂਟ ਕਦੀ?
ਕੀਤੀ ਸੀ, ਪਰ ਗੱਲ ਕੀ, ਪੁਲਿਸ ਕਹਿੰਦੇ ਬੰਦਾ ਫੜ ਕੇ ਦੇ ਦਿਓ।
ਬੰਦਾ
ਕੋਈ ਕੈਮਰੇ ਨਹੀਂ ਲਾਏ? ਕੈਮਰਿਆਂ 'ਚ?
ਕੈਮਰੇ ਲਾਏ, ਕੈਮਰੇ ਤੋੜ ਛੱਡੇ ਉਹਨਾਂ ਨੇ। ਕਦੀ ਬੀਅਰ ਦੀ ਬੋਤਲਾਂ ਵੱਜਦੀਆਂ ਆ, ਕਦੀ ਸ਼ੀਸ਼ੀਆਂ ਵੱਜਦੀਆਂ, ਬੜਾ ਕੁਝ ਚੱਲਦਾ ਜੀ।
ਤੁਹਾਨੂੰ ਲੱਗਦਾ ਕਿ ਬੰਦਾ ਹੈ ਜਾਂ ਕੋਈ ਕਹਿ ਸਕਦੇ ਆ?
ਕਦੀ ਲੱਭਾ ਹੀ ਨਹੀਂ ਕੋਈ।
ਪਹਿਰੇ ਵੀ ਦੇ ਕੇ ਵੇਖ ਲਿਆ।
ਬੜੇ ਪਹਿਰੇ ਦਿੱਤੇ, ਹਾਂਜੀ।
ਪਹਿਰੇ ਵੀ ਦੇ ਕੇ ਵੇਖ ਲਿਆ, ਲੱਭਦਾ ਨਹੀਂ ਪਰ ਕੋਈ।
ਕਿੰਨਾ ਚਿਰ ਹੋ ਗਿਆ ਪਹਿਰੇ ਦਿੰਦਿਆਂ ਨੂੰ ਜੀ?
ਪਹਿਰੇ ਦਿੰਦੇ ਪੂਰਾ 1 ਸਾਲ ਪਹਿਰਾ ਦਿੱਤਾ ਜੇ।
ਕੋਈ ਬੰਦਾ ਨਹੀਂ ਮਿਲਿਆ?
ਕੋਈ ਨਹੀਂ ਲੱਭਦਾ।
ਕੈਮਰੇ ਵਿੱਚ ਕੋਈ ਆਇਆ?
ਕੈਮਰੇ ਵਿੱਚ ਵੀ ਕੋਈ ਨਹੀਂ ਆਉਂਦਾ, ਬਸ ਵੱਟਾ ਲੱਭਦਾ।
ਉਹਨਾਂ ਦੇ ਬੜੇ ਵੱਜਦੇ।
ਉਹਨਾਂ ਸਾਹਮਣੇ ਘਰ ਵੀ ਬੜੇ ਵੱਜਦੇ, ਉਹਨਾਂ ਨੇ ਸਾਹਮਣੇ ਕੈਮਰਾ ਲਾਇਆ, ਬਸ ਵੱਟੇ ਲੱਭਦੇ ਆ।
ਬੰਦਾ ਨਹੀਂ ਦੀਂਹਦਾ?
ਬੰਦਾ ਨਹੀਂ ਲੱਭਦਾ।
ਨਹੀਂ, ਫਿਰ ਇਦਾਂ ਤਾਂ ਨਹੀਂ ਕਿਸੇ ਆਤਮਾ ਦਾ ਵਾਸ ਹੋਵੇ ਜਾਂ
ਅਸੀਂ ਪਹਿਲਾਂ ਇਹੀ ਸੋਚਿਆ ਭਾਜੀ, ਕੋਈ ਬੰਦਾ ਕਹਿੰਦੇ ਹੈਗਾ, ਬੰਦਾ ਵੇਖਿਆ ਇੱਕ ਅੱਧੀ।
ਭਾਜੀ, ਇਕੱਲੇ ਬੰਦੇ ਦਾ ਇਹ ਕੰਮ ਹੈਗਾ ਕਿ ਸਾਰੇ ਮੁਹੱਲੇ 'ਚ ਕਿੰਨੇ 50-60 ਘਰ ਹੋਣਗੇ?
ਹਾਂਜੀ, ਹਾਂਜੀ, ਇੰਨੇ ਹੈਗੇ ਆ।
ਇਕੱਲਾ ਬੰਦਾ ਇਹਨਾਂ 50 ਇੰਨੇ ਰੋੜੇ ਜਿਹੜੇ ਹੋਏ ਆ ਨਾ।
ਇੰਨੇ ਬੜੇ ਰੋੜੇ ਮਾਰਤੇ ਨੇ। ਅਸੀਂ ਤੇ ਕਿੰਨੇ ਬੜੇ ਰੋੜੇ ਮਾਰਤੇ ਨੇ, ਬਹੁਤ ਰੋੜੇ ਮਾਰੇ ਜੀ।
ਅੱਧੇ ਦੇ ਬਾਹਰ ਸੁੱਟਦੇ ਨੇ, 4 ਸਾਲ ਹੋ ਗਿਆ।
ਹਾਂਜੀ, ਉਹ ਸਾਹਮਣੇ ਘਰ ਬਹੁਤ ਵੱਜਦੇ ਆ, ਉਹ ਜਿਹੜੇ ਘਰ ਬਣਾਉਣ ਡੇ ਹੁਣ।
ਅੱਛਾ ਜੀ।
ਹਾਂ, ਉਹਨਾਂ ਘਰ।
ਕਈ ਲੋਕ ਤਾਂ ਕਹਿੰਦੇ ਛੱਡ ਕੇ ਵੀ ਚਲੇ ਗਏ ਇੱਥੋਂ।
ਹਾਂਜੀ, ਹਾਂਜੀ, ਚੱਲ ਗਏ।
ਇੱਕ ਸਾਨੂੰ ਬਾਹਰ ਬਾਈ ਜੀ ਮਿਲੇ ਸੀ, ਉਹ ਕਹਿੰਦੇ ਅਸੀਂ ਤਾਂ ਘਰ ਹੀ ਛੱਡਤਾ ਦੁਖੀ ਹੋ ਕੇ।
ਘਰ ਹੀ ਛੱਡਤਾ ਉਹਨਾਂ ਨੇ।
ਦੋਸਤੋ, ਆਹ ਵੱਟੇ ਆ, ਤੁਸੀਂ ਦੇਖ ਲਓ, ਸਾਈਜ਼ ਦੇਖੋ ਵੱਟਿਆਂ ਦਾ। ਆਹ ਵੱਟਿਆਂ ਦਾ ਸਾਈਜ਼ ਆ, ਇਹ ਜਿਹਦੇ ਸਿਰ ਦੇ ਵਿੱਚ ਇਹ ਪਊਗਾ, ਉਹ ਵੀ ਪੱਕਾ ਪੱਥਰ ਆ ਭਾਜੀ, ਹਨਾ? ਪੱਕਾ ਪੱਥਰ ਵਾ। ਜਿਹਦੇ ਸਿਰ 'ਚ ਇਹ ਚੀਜ਼ ਪਊਗੀ ਤਾਂ ਉਹ ਤਾਂ ਬੰਦਾ ਫਿਰ ਆਪਣੇ ਆਪ ਜਾਂ ਤਾਂ ਬੇਹੋਸ਼ ਹੋਊਗਾ ਜਾਂ ਸਿਰ ਪਾਟੂਗਾ ਜਾਂ ਬੰਦਾ ਮਰੂਗਾ। ਇਹ ਹਾਲਾਤ ਮਾੜੇ ਇਸ ਮੁਹੱਲੇ ਦੇ। ਕਹਿੰਦੇ ਭਾਜੀ, ਕਿੰਨੇ ਵਜੇ ਤੋਂ ਬਾਅਦ ਫਿਰ ਘਰ ਨਹੀਂ ਨਿਕਲਦੇ ਬਾਹਰ?
ਅਸੀਂ 8 ਵਜੇ ਲਾ ਲਓ, 8 ਵਜੇ ਲੱਗ ਜਾਂਦੇ।
ਅੰਦਰ ਹੋ ਜਾਣਾ ਨਾ?
ਹਾਂਜੀ, ਅੰਦਰ।
ਬਾਹਰ ਨਹੀਂ ਜਾਣਾ।
ਬਾਹਰ ਨਹੀਂ ਨਿਕਲਣਾ। ਨਿਆਣੇ ਨੂਣੇ ਸਾਰਿਆਂ ਨੂੰ ਕਹਿਣਾ ਅੰਦਰ ਬਹਿ ਜਾਓ।
ਐਂ ਤਾਂ ਫਿਰ ਡਰ ਹੋਣਾ ਕਿ ਕਿਹੜੇ ਵੇਲੇ ਆਸਮਾਨ 'ਚੋਂ ਪੱਥਰ ਆ ਜਾਣਾ।
ਕਿਹੜੇ ਵੇਲੇ ਆ ਜਾਣਾ ਇਹ ਪਤਾ ਨਹੀਂ ਲੱਗਦਾ ਜੀ।
ਐਂ ਤੇ ਨਾ ਕਿ ਆਸਮਾਨ 'ਚੋਂ ਪੱਥਰ ਆਉਂਦੇ ਆ।
ਪਤਾ ਨਹੀਂ, ਨਹੀਂ ਭਾਜੀ।
ਉਹ ਭਾਜੀ ਕਹਿੰਦੇ ਸਾਡਾ ਸਾਰਾ ਬਾਥਰੂਮ ਵੀ ਕਵਰ ਆ, ਬਾਥਰੂਮ ਜਾ ਕੇ ਵੱਜਦੇ ਆ ਫਿਰ।
ਹਾਂਜੀ, ਹਾਂਜੀ। ਸਾਡੀ ਇਹ ਗਲੀ 'ਚ ਮਾਰਦੇ, ਕਦੀ ਇੱਧਰੋਂ ਵੱਜ ਜਾਂਦੇ ਵੱਟੇ। ਬਸ ਤੋੜੀ ਜਾਂਦਾ ਸਮਾਨ, ਕਦੀ ਟੈਂਕੀ ਤੋਂ ਪਾੜਤੀ।
ਆਹ ਦੇਖ ਲਓ ਲੋਕਾਂ ਨੇ ਏਸੀ ਕਿੱਦਾਂ ਕਵਰ ਕਰਕੇ ਰੱਖੇ ਹੋਏ ਆ। ਇਹ ਡਰ ਵਾ, ਇਹ ਪੱਥਰਾਂ ਦਾ ਡਰ ਵਾ ਕਿ ਕਿਤੇ ਇਹਨਾਂ 'ਚ ਆ ਕੇ ਨਾ ਵੱਜੇ। ਹਾਂਜੀ, ਤੁਸੀਂ ਦੇਖੀ ਰਾਹ ਕਿੱਧਰ ਦੀ ਜਾਂਦਾ ਭਾਜੀ? ਇਹ ਸਾਰੇ ਮੁਹੱਲੇ 'ਚ ਕਿੰਨੇ ਕੁ ਘਰ ਹੋਣਗੇ?
ਹਾਂ, ਇਹ 60 ਕੁ ਜਣੇ ਹੈਗੇ ਬੰਦੇ।
60 ਘਰ ਹੈਗੇ।
50 ਘਰ ਹੋਣੇ ਆ।
ਅੱਛਾ, 50 ਘਰ ਆ ਜੀ।
ਆਹ ਨਾਲ ਦੇ ਇਹਨਾਂ ਦੇ ਵੀ ਕਹਿੰਦੇ ਸਾਡੀ ਟੂਟੀ ਟੁੱਟ ਗਈ ਇਹਨਾਂ ਦੀ।
50 ਦੇ ਘਰ ਸਾਰੇ ਦੁਖੀ ਆ ਇੱਥੇ, ਹਨਾ?
ਬਹੁਤ ਜ਼ਿਆਦਾ ਪਰੇਸ਼ਾਨ ਭਾਜੀ, ਬਹੁਤ ਜ਼ਿਆਦਾ। ਰਾਤ ਨੂੰ ਕੋਈ ਬਾਥਰੂਮ ਨਹੀਂ ਉੱਠ ਸਕਦਾ ਡਰਦਾ।
ਨਹੀਂ, ਕਹਿੰਦੇ ਪਹਿਰੇ ਦੇ ਕੇ ਵੀ ਦੇਖ ਲਿਆ।
ਹਾਂ, ਹੰਨੀ ਕੋਈ ਨਹੀਂ, ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ ਵੱਟਾ ਆਂਦਾ ਕਿੱਧਰੋਂ ਆ।
ਨਾ ਕੈਮਰੇ 'ਚ ਆਉਂਦਾ ਕੋਈ।
ਉਦੋਂ ਇੱਥੇ ਕੁੜੀ ਮੇਰੇ ਹੱਥ ਇੱਥੇ ਬੈਠੀ ਆ ਤੇ ਸਾਹਮਣੇ ਬੈਠੀ ਸੀ ਤੇ ਬਰਾਂਡੇ 'ਚ ਵੱਟਾ ਵੱਜ ਗਿਆ ਸਾਹਮਣੇ।
ਇਹ ਕਿੱਧਰ ਰਸਤਾ ਵੀਰੇ ਦੂਸਰੇ ਘਰ ਨੂੰ?
ਗਲੀ ਦੇ ਅਗਲੇ ਜਾ।
ਓਏ ਐਵੇਂ ਕਹਿੰਦੇ ਸਾਡੀ ਵੀ ਟੂਟੀ ਟੁੱਟੀ ਗਈ ਲਗਾ ਲਈ।
ਇਹ ਦੋਸਤੋ, ਇਹ ਵੀ ਘਰ ਵਾ ਵੀਰੇ, ਆਪਣੇ ਵੀ ਵੱਜਦੇ ਆ ਜੀ ਪੱਥਰ?
ਸਾਰੇ ਮੁਹੱਲੇ 'ਚ ਵੱਜਦੇ ਨੇ।
ਠੀਕ ਆ ਜੀ। ਇਹ ਠੀਕ ਹੈ ਜੀ। ਇਹ ਸਾਰੇ ਮਹੱਲੇ ਦਾ ਇਹੀ ਹਾਲ ਆ?
ਹਾਂਜੀ, ਸਾਰੇ ਮਹੱਲੇ ਦਾ।
ਨਹੀਂ ਵੀਰੇ, ਇਹ ਇੱਕ ਜਿੱਦਾਂ ਹੁਣ ਕਿੰਨੇ ਸਾਲ ਹੋ, 4 ਸਾਲ ਹੋ ਗਏ ਆ।
ਹਾਂਜੀ,
4 ਸਾਲ ਤੋਂ ਕੋਈ ਬੰਦਾ ਜਿੱਦਾਂ ਪੁਲਿਸ ਦਾ ਹੋਵੇ ਜਾਂ ਕੋਈ ਹੋਰ ਹੋਵੇ, ਕਿਸੇ ਨੂੰ ਪਤਾ ਨਹੀਂ ਲੱਗਦਾ ਕੌਣ ਆ ਬੰਦਾ?
ਪਤਾ ਨਹੀਂ ਲੱਗਾ ਭਾਈ। ਇੱਕ ਵਾਰੀ ਭਾਈ ਕਿਸੇ ਨੇ ਦੇਖਿਆ ਇਹ ਬੰਦਾ, ਪਰ ਪਛਾਣ ਚ ਨਹੀਂ ਆਇਆ ਸੀ।
ਅੱਛਾ ਭਾਜੀ, ਇਕੱਲੇ ਬੰਦੇ ਦਾ ਕੰਮ ਤੁਹਾਨੂੰ ਲੱਗਦਾ ਹੈ?
ਨਹੀਂ ਨਹੀਂ, ਚਾਰ ਪੰਜ ਜਣੇ ਹੈਗੇ।
50-60 ਘਰਾਂ ਨੂੰ ਵਿੱਚੋਂ ਇਹਨਾਂ ਪੱਥਰ ਮਾਰਨੇ ਉਹ ਵੀ, ਹੈਂ, ਇਹ ਤਾਂ ਬਹੁਤ ਔਖਾ ਆ।
ਬਹੁਤ ਔਖਾ ਭਾਈ, ਹੈ ਚਾਰ ਪੰਜ ਜਣੇ ਹੈਗੇ ਉਹ ਵੀ ਇਕੱਠੇ।
ਅੱਛਾ।
ਇੱਕ ਬੰਦੇ ਦਾ ਕੰਮ ਨਹੀਂ ਵੱਟੇ ਮਾਰਨਾ।
ਨਹੀਂ, ਰੀਜ਼ਨ ਕੀ ਆ ਪੱਥਰ ਮਾਰਨਾ ਇਦਾਂ?
ਪਤਾ ਨਹੀਂ ਕੀ ਇਹ ਲਗਤਬਾਜੀ, ਪਰ ਪੂਰੇ ਮਹੱਲੇ ਨਾਲ ਲਗਤਬਾਜੀ ਕੀ ਆ, ਚਾਹੇ ਕੋਈ ਤਮਾਸ਼ ਵੀ ਨਹੀਂ ਕਰਨ ਡਿਆ, ਪਤਾ ਨਹੀਂ ਕੀ ਕਰਨ ਡਿਆ ਜੇ।
ਸਾਰੇ ਮਹੱਲੇ ਦਾ ਭਾਜੀ ਲਾਗਤਬਾਜੀ ਨਹੀਂ ਹੋ ਸਕਦੀ ਹੈ ਨਾ। ਅੱਛਾ, ਇਹ ਵੀ ਮਹੱਲਾ ਆ ਨਾ?
ਹਾਂਜੀ।
ਇਹ ਜਗ੍ਹਾ ਹੈ ਜੀ।
ਭਾਜੀ, ਇਹ ਵੀ ਵੇਚਦੇ ਆ।
ਅੱਛਾ।
ਹਾਂਜੀ, ਆਹ ਸਾਹਮਣੇ ਆਹ ਵੀ ਘਰ ਵੇਚਦੇ ਆ।
ਅੱਛਾ, ਇਹ ਵੀ ਘਰ ਵੱਜਦੇ ਆ?
ਹਾਂ, ਇਹ ਸਾਹਮਣੇ ਘਰ ਜ਼ਿਆਦਾ ਵੱਜਦੇ ਆ।
ਚਲੋ ਦੋਸਤੋ, ਇੱਥੇ ਵੀ ਆ ਜਾਂਦੇ ਆ ਆਪਾਂ।
ਤਨੇ ਆ ਗਈ।
ਇਸ ਘਰ ਦੇ ਵਿੱਚ ਵੀ।
ਫਿਰ ਵੀ
ਰਾਤੇ ਆ ਇੱਥੇ ਵੱਜਾ, ਇਹ ਦੇਖੋ ਦਰਵਾਜ਼ੇ ਦਾ ਹਾਲ। ਵੱਟੇ ਮਾਰ ਮਾਰ ਕੇ। ਆਹ ਦੇਖੋ, ਆਹ ਜਗ੍ਹਾ ਆ ਇਹ ਬਾਬੇ ਦੀ ਤੇ ਵੇਖ ਲਓ, ਬਖਸ਼ਦੀ ਨਹੀਂ ਕੀ ਹਾਲ।
ਆਹ ਦੇਖ ਲਓ ਕਿੱਦਾਂ ਪੱਥਰ ਵੱਜ ਵੱਜ ਕੇ ਨਾ ਕਿੱਦਾਂ ਸਾਰਾ ਹੀ ਖਰਾਬ ਹੋਇਆ ਆ, ਸਾਰਾ ਕੁਛ ਪੇਂਟ।
ਇਹ ਦੇਖੋ।
ਆਹ ਦੇਖੋ, ਇਹ ਏਦਾਂ ਦਰਵਾਜ਼ਾ ਬੰਦ ਹੁੰਦਾ।
ਅੱਛਾ ਜੀ।
ਠੀਕ ਹੈ ਜੀ, ਸਾਹਮਣੇ ਵੱਟੇ ਆਉਂਦੇ ਨੇ, ਬਿਲਕੁਲ ਸਾਹਮਣੇ ਵੱਟੇ ਆਉਂਦੇ ਨੇ। ਆਹ ਦੇਖੋ, ਆਹ ਨਵਾਂ ਦਰਵਾਜ਼ਾ ਲਵਾਇਆ, ਇਸੇ ਕਰਕੇ ਦਰਵਾਜ਼ਾ ਲਵਾਇਆ ਸੀ।
ਹਾਂ।
ਬਿਲਕੁਲ ਸਾਹਮਣੇ ਵੱਟੇ ਆਉਂਦੇ ਨੇ, ਠੀਕ ਹੈ ਜੀ। ਆਹ ਸਨਸ਼ੇਡ ਮੇਰੀ ਸਾਰੀ ਭੰਨ ਦਿੱਤੀ ਦੀ ਉੱਤੋਂ, ਆਹ ਦੇਖੋ, ਉੱਤੇ ਫਾਈਬਰ ਤੇ ਅਜੇ ਵੀ ਇੱਟਾਂ ਪਈ ਦੀਆਂ ਉੱਤੋਂ।
ਹਾਂ।
ਠੀਕ ਹੈ ਜੀ।
ਆਹ ਮੰਦਰ ਵਿੱਚ ਵੀ
ਆਹ ਰਾਤ ਵੀ, ਆਹ ਦੇਖੋ, ਆਹ ਥੜੀ ਭੰਨ ਦਿੱਤੀ ਦੀ।
ਨਹੀਂ ਭਾਜੀ, ਪਤਾ ਨਹੀਂ ਲੱਗਦਾ ਮਤਲਬ ਜਦੋਂ ਪੱਥਰ ਲਗਾਤਾਰ ਵੱਜਦੇ ਆ?
ਮਤਲਬ ਹੀ ਕੋਈ ਨਹੀਂ। ਲਗਾਤਾਰ ਜੀ। ਹੁਣ ਤੇ ਹੋ ਗਏ ਨੇ ਰਾਤ ਨੂੰ 1:30, 2 ਵਜੇ ਨਾਲ, ਹੁਣ ਡੇਲੀ ਵੱਜਣੇ ਸ਼ੁਰੂ ਹੋ ਗਏ ਨੇ। ਪਹਿਲਾਂ ਵੱਜਦੇ ਸੀ ਦਿਨੇ, ਇੱਥੇ ਵੱਜਦੇ ਨੇ, ਆਹ ਮੰਦਰ ਦੇ ਵਿੱਚ ਵੱਜ ਜਾਂਦੇ ਨੇ।
ਹਾਂ।
ਸਾਰੇ ਹੀ। ਪਤਾ ਹੀ ਕੋਈ ਨਹੀਂ ਸਾਨੂੰ, ਰਾਤ ਦਾ ਖਤਰਾ ਹੈ ਨਾ ਕਿ ਇੱਥੇ ਬਾਹਰ ਹੀ ਨਹੀਂ ਫਿਰ ਸਕਦੇ ਜੀ। ਬੱਚਿਆਂ ਵਾਲਾ ਘਰ ਆ, ਕੋਈ ਆਇਆ ਗਿਆ, ਸਾਡੇ ਘਰ ਸੰਗਤ ਆਣੀ ਹੁੰਦੀ ਆ।
ਹਾਂ।
ਅਸੀਂ ਬਾਹਰ ਅੰਦਰ ਜਾ ਹੀ ਨਹੀਂ ਸਕਦੇ। ਅਸੀਂ ਸੰਗਤ ਨੂੰ ਕਹਿੰਦੇ ਭਰਾ ਸਵੇਲੇ ਸਵੇਲੇ ਹੋ ਕੇ ਚੱਲ ਜਾਇਆ ਕਰੋ। ਮਤਲਬ ਕਿ ਮਹੱਲੇ 'ਚ ਇੱਕ ਦੂਜੇ ਨਾਲ ਵੈਰ ਹੀ ਪੈ ਜਾਂਦੇ ਆ ਵਾ।
ਕੋਈ ਕਿਸੇ ਨੂੰ ਕਹਿੰਦਾ, ਪਰ ਪਤਾ ਕਿਸੇ ਨੂੰ ਨਹੀਂ ਲੱਗਦਾ।
ਨਾ।
ਨਹੀਂ, ਕੈਮਰੇ ਲਾਏ ਆ ਭਾਜੀ ਮਹੱਲੇ 'ਚ?
ਕੈਮਰਾ ਮਾਰਾ ਦੋ ਵਾਰੀ ਭੰਨ ਦਿੱਤਾ ਮੇਰਾ ਉਹਨਾਂ ਨੇ। ਦਸੀ ਕੈਮਰਾ ਵੀ, ਕੈਮਰਾ ਲਵਾਇਆ ਮੈਂ, ਉਹ ਵੀ ਭੰਨ ਦਿੱਤਾ ਉਹਨਾਂ ਨੇ।
ਨਹੀਂ ਭਾਜੀ, ਇਹ ਬੰਦਾ ਮਾਰਦਾ ਕੀ, ਤੁਹਾਨੂੰ ਕੀ ਲੱਗਦਾ ਭਾਜੀ ਇਹ?
ਭਾਜੀ, ਹੈ ਤਾਂ ਕੋਈ ਸ਼ਰਾਰਤੀ ਨਸ਼ੇਬਾਜ਼ੀ ਵਾਲਾ ਕੰਮ ਹੀ ਹੈ ਇਹ।
ਅੱਛਾ।
ਹੋਰ ਕੋਈ ਕੰਮ ਨਹੀਂ ਹੈਗਾ। ਜੇ ਕੋਈ ਨਾ ਕੋਈ ਉਹ ਮਤਲਬ ਕਿ ਭੂਤ ਪ੍ਰੇਤ ਵਾਲਾ ਕੰਮ ਕੋਈ ਨਹੀਂ ਹੈਗਾ। ਐਵੇਂ ਲੋਕੀ ਕਹਿੰਦੇ ਭੂਤ ਆ ਜਾਂ ਸਲੇਡਾ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਨਾ ਤਾਂ ਸਲੇਡਾ ਰਹਿੰਦਾ ਵਾ ਮਹੱਲਿਆਂ ਵਿੱਚ ਤੇ ਨਾ ਕਿਤੇ ਰਹਿ ਸਕਿਆ ਵਾ, ਠੀਕ ਹੈ ਨਾ? ਤੇ ਭੂਤ ਪ੍ਰੇਤ ਕੋਈ ਇੱਕ ਦਿਨ ਹੁੰਦਾ, ਦੋ ਦਿਨ ਹੁੰਦਾ, ਕੋਈ ਭੂਤ ਸਾਰੇ ਮਹੱਲੇ 'ਚ ਥੋੜ੍ਹਾ ਵੱਜਦੇ ਨੇ, ਹਰ ਘਰ 'ਚ ਵੱਜਦੇ ਆ। ਸਾਡੇ ਨਾਲ ਘਰ ਆ, ਪਰਲੇ ਪਾਸੇ ਨੇ, ਉੱਧਰ ਆ, ਸਾਰੇ ਘਰ।
50 ਘਰ ਵਾ ਇੱਥੇ ਤਕਰੀਬਨ।
ਮਤਲਬ ਕਿ ਹਰ ਘਰ 'ਚ ਵੱਜਣ ਦੇ ਆ ਜੀ, ਹਰ ਘਰ 'ਚ। ਫਿਰ ਕੁੱਤਾ ਭੌਂਕਦਾ ਰਾਤ ਨੂੰ, ਕੁੱਤਾ ਭੌਂਕਦਾ ਵਾ, ਵੱਟਾ ਵੱਜਦਾ ਵਾ, ਜਦੋਂ ਵਾਪਸੀ ਚੱਲ ਜਾਂਦਾ ਵਾ, ਫਿਰ ਕੁੱਤਾ ਭੌਂਕਦਾ ਵਾ। ਮਤਲਬ ਕਿ ਹੈ ਸ਼ਰਾਰਤੀ ਹੈ, ਲਾਗੇ ਸ਼ਾਗੇ ਆ, ਕੋਈ ਬਾਹਰੋਂ ਨਹੀਂ ਹੈਗਾ ਕੋਈ ਬੰਦਾ।
ਨਹੀਂ ਭਾਜੀ, ਕਦੀ ਕੋਸ਼ਿਸ਼ ਨਹੀਂ ਕੀਤੀ ਬੰਦਾ ਫੜੀਏ?
ਭਾਜੀ, ਬੰਦਾ ਫੜਨ ਦੀ ਕੋਸ਼ਿਸ਼ ਕੀਤੀ ਆ, ਪਰਲੀ ਗਲੀ ਵਾਲੇ ਬੰਦੇ ਸਾਨੂੰ ਆਪਣੇ ਕੋਠੇ ਤੇ ਆਣ ਨਹੀਂ ਦਿੰਦੇ।
ਇਹ ਸਿੱਧੀ ਗੱਲ ਆ, ਕਹਿੰਦੇ ਸਾਡੇ ਕੋਠੇ ਤੇ ਨਹੀਂ, ਸਾਡੇ ਘਰ ਧੀਆਂ ਭੈਣਾਂ, ਸਾਡੇ ਘਰ ਧੀਆਂ ਭੈਣਾਂ ਨਹੀਂ ਹੈਗੀਆਂ ਜੀ। ਸਾਡੇ ਘਰ ਸੰਗਤ ਆਉਂਦੀ ਆ ਜਾਂਦੀ ਆ, ਸਾਡੇ ਘਰ ਵੀ ਧੀਆਂ ਭੈਣਾਂ ਨੇ। ਲੋਕੀ ਆਉਣ ਜਾਣ ਹੀ ਨਹੀਂ ਦਿੰਦੇ ਸਾਨੂੰ।
ਐ ਤਾਂ ਕੋਈ ਨਿਆਣਾ ਬਾਹਰ ਹੋਵੇ, ਕਿਸੇ ਦਾ ਸਿਰ ਪਾੜ
ਮਹਾਰਾਜ, ਦੋ ਵਾਰੀ ਵੱਜਿਆ ਸਿਰ 'ਚ ਸਾਡੇ, ਅਸੀਂ ਤਾਂ ਕਿਸੇ ਨੂੰ ਦੱਸ ਨਹੀਂ ਸਕਦੇ। ਆਪੇ ਹਿਸਾਬ ਲਓ ਕਿ ਇਹ ਐਡੀ ਜ਼ੋਰ ਦੀ ਵੱਜਿਆ ਜਿਹਨੇ ਪੱਥਰ ਭੰਨ ਦਿੱਤਾ ਵਾ। ਠੀਕ ਹੈ ਨੀ?
ਇੱਟ ਭੰਨਤੀ ਹੈ ਨਾ।
ਇਹ ਵੱਜੇ ਦੇ, ਆਹ ਛੰਨ ਛੇੜ ਭੰਨ ਦਿੱਤੀ ਸਾਡੀ, ਇਹ ਖੋ ਵੱਜੇ ਦੇ ਇੱਥੋਂ।
ਅੱਛਾ, ਲਗਾਤਾਰ ਮਤਲਬ ਇੱਕ ਨਹੀਂ, ਕਈ ਵੱਜਦੇ ਆ।
ਲਗਾਤਾਰ। ਬਹੁਤ ਜ਼ਿਆਦਾ। ਇਹ ਮੰਦਰ ਦੇ ਉੱਤੇ ਤੁਹਾਨੂੰ ਕਿਸੇ ਐਸ ਨੂੰ ਬਾਲੇ ਪਏ ਦੇ ਨਾ ਵੱਟੇ ਆ ਕੋ।
ਉਹ ਉੱਪਰ ਛੱਡ ਦੇ, ਦੇਖੋ ਵੱਟੇ।
ਉੱਤੇ ਜਾ ਕੇ ਵੇਖੋ ਜੀ।
ਦੋਸਤੋ, ਉੱਪਰ ਚੱਲਦੇ ਆ। ਇਹ ਸਾਰੇ ਲੋਕ ਦੁਖੀ ਆ ਇੱਥੇ ਦੇ ਮਹੱਲੇ ਦੇ, ਹਨਾ, ਮਹੱਲੇ। ਉੱਧਰ ਤਾਂ ਪੱਥਰ ਅੱਜ ਕਹਿੰਦੇ ਰਾਤ ਵੀ ਵੱਜੇ ਆ।
ਹਾਂਜੀ, ਹਾਂਜੀ। ਅੱਜ ਰਾਤੀ ਵੱਜਿਆ ਜੀ।
ਅੱਜ ਰਾਤ ਵੀ ਵੱਜੇ ਆ।
1:30 ਵਜੇ ਦਾ ਟਾਈਮ ਸੀ।
ਹਾਂਜੀ।
1:30 ਵਜੇ ਰਾਤੀ।
ਅੱਛਾ, 1:30 ਵਜੇ ਦਾ।
ਹਾਂਜੀ। ਇਹ ਕੋ ਛੰਨ ਛੇੜ ਦੇ ਉੱਤੇ ਕਿੰਨੇ ਪਏ ਦੇ ਨੇ। ਇਹ ਟੀਨ ਤੇ ਵੇਖੋ ਕਿੰਨੇ ਪਏ ਦੇ ਨੇ।
ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਆਹ ਦੇਖੋ ਉੱਪਰ ਕਿੱਦਾਂ ਇੱਟਾਂ ਪਈਆਂ, ਰੋੜੇ ਪਏ ਇੱਟਾਂ ਦੇ, ਹਨਾ ਜੀ?
ਆਹ ਦੇਖੋ ਜੀ। ਆਹ ਛੰਨ ਛੇੜ ਹੀ ਭੰਨ ਦਿੱਤੀ ਆ ਇਹਨਾਂ ਨੇ।
ਸਾਰੀ ਭੱਜੀ ਪਈ ਆ।
ਇਹ ਕੋ ਉੱਤੇ ਵੇਖੋ, ਇੱਥੇ ਵੀ।
ਇਹਨਾਂ ਦੇ ਘਰ ਵੀ ਵੱਜਦੇ ਜੀ।
ਇਹ ਨਾਲ ਦੇ ਘਰ ਵੀ।
ਇਹਨਾਂ ਦੇ ਘਰ ਵੀ ਵੱਜਦੇ ਨੇ।
ਫਿਰ ਇੱਧਰਲੇ ਪਾਸੇ ਆਓ।
ਇਹ ਸਾਰੇ ਮਹੱਲੇ ਦਾ ਇਹੀ ਹਾਲ ਆ ਨਾ ਜੀ।
ਉਹ ਵੇਖੋ ਜੀ, ਉਹ ਸਾਹਮਣੇ ਟੀਨਾਂ ਤੇ ਵੱਜਦੇ ਨੇ।
ਅੱਛਾ ਜੀ।
ਠੀਕ ਹੈ ਜੀ, ਇਹ ਨਾਲ ਦੇ ਘਰ ਵੱਜਦੇ ਨੇ। ਉਹ ਪਰੇ ਚਿੱਟੀ ਟੈਂਕੀ ਵਾਲਾ ਘਰ, ਇੱਥੇ ਵੱਜਦੇ ਨੇ।
ਹਾਂ।
ਵੱਟੇ ਦੱਸੋ ਕਿੰਨੇ ਵੱਜਦੇ ਨੇ? ਇਹਨਾਂ ਦੇ ਘਰ ਵੱਜਦੇ, ਇਹਨਾਂ ਦੇ ਘਰ ਵੱਟੇ ਵੱਜਦੇ ਨੇ। ਇਹਨਾਂ ਵਿਚਾਰਿਆਂ ਨੇ ਹੁਣ ਗਰਿੱਲ ਲਵਾਈ ਆ, ਉਹ ਵੀ ਭੰਨ ਦਿੱਤੀ ਜੀ ਉਹਨਾਂ ਨੇ। ਦੱਸੋ ਜੀ।
ਅੱਛਾ ਜੀ।
ਅਸੀਂ ਮਹਾਰਾਜ ਥਾਣੇ ਦਰਖਾਸਤ ਵੀ ਦਿੱਤੀ ਅੱਜ ਤੋਂ 3 ਸਾਲ ਪਹਿਲਾਂ।
ਹਾਂ।
ਪਰ ਥਾਣੇ ਵਾਲੇ ਕਹਿੰਦੇ ਆਪਣੀ ਰਖਵਾਲੀ ਆਪ ਕਰੋ, ਕੈਮਰੇ ਲਵਾਓ। ਕੈਮਰੇ ਲਵਾਏ ਆ ਤਾਂ ਵੀ ਕੱਖ ਨਹੀਂ ਹੋਇਆ।
ਅੱਛਾ, ਕੈਮਰੇ 'ਚ ਬੰਦਾ ਨਹੀਂ ਆਉਂਦਾ ਕੋਈ ਵੀ?
ਉੱਥੋਂ ਸਾਹਮਣੇ ਕੋਠੇ ਬਾਂਹ ਆਈ ਆ।
ਅੱਛਾ ਜੀ।
ਬਾਂਹ ਆਈ ਆ ਉੱਥੋਂ, ਉਹ ਸਾਹਮਣੇ ਉਹ ਮੋਈ ਦੱਸੀ ਨਾ ਤੁਹਾਨੂੰ, ਉੱਥੋਂ ਬਾਂਹ ਆਈ ਆ।
ਹਾਂ।
ਬਲਕਿ ਬੰਦਾ ਨਹੀਂ ਲੱਭਾ। ਜਾਂ ਤੇ ਬੰਦਾ ਲੱਭੇ ਫਿਰ ਵੀ ਇਹ, ਬੰਦਾ ਨਹੀਂ ਲੱਭਦਾ।
ਨਹੀਂ ਭਾਜੀ, ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ ਸਾਰੇ ਮਹੱਲੇ ਦੇ ਵਿੱਚ ਸਿੱਟਣਾ ਇਹ।
ਨਾ ਜੀ ਨਾ, ਹੈ ਨਸ਼ੇ ਵਾਲੇ ਬੰਦੇ ਜੀ ਇਹ। ਜੇ ਕੋਈ ਨਾ ਕੋਈ ਹੋਰ ਆ, ਅਸੀਂ ਕਹਿੰਦੇ ਮਹੱਲੇ 'ਚ ਕਾਰਵਾਈ ਹੋਏ, ਸਾਰੇ ਮਹੱਲੇ ਦਾ ਮੈਡੀਕਲ ਕਰੋ, ਕਿਹੜਾ ਕਿਹੜਾ ਨਸ਼ਾ ਕਰਦਾ, ਜਿੰਨੇ ਨਸ਼ੇ ਕਰਦੇ ਨੇ ਸਾਰੇ ਚੁੱਕ ਕੇ ਲੈ ਜਾਓ। ਇਹ ਨਸ਼ੇ ਵਾਲੇ ਚੁੱਕ ਕੇ ਸਾਰਾ ਕੰਮ ਠੀਕ ਹੋ ਜਾਣਾ ਜੀ। ਜਿਹੜੀ ਮੇਨ ਗੱਲ ਆ, ਕੰਮ ਹੀ ਨਸ਼ੇ ਵਾਲੇ ਦਾ ਹੀ ਏ। ਸਾਰੇ ਮਹੱਲੇ ਦਾ, ਮੈਂ ਇਹ ਨੀ ਕਹਿੰਦਾ ਸਾਡਾ ਵੀ ਕਰਾਓ, ਸਾਰੇ ਮਹੱਲੇ ਦਾ ਮੈਡੀਕਲ ਕਰਵਾਓ, ਜਿਹੜਾ ਨਸ਼ਾ ਕਰਦਾ ਨਾ ਸਾਰੇ ਚੁੱਕੋ, ਸਰਕਾਰ ਦਾ ਜਿਹੜਾ ਕੰਮ ਆ।
ਕੱਚ ਦੀਆਂ ਗਲਾਸੀਆਂ ਵੱਜਦੀਆਂ ਨੇ, ਉਹ ਬੋਤਲਾਂ ਵੱਜਦੀਆਂ ਸ਼ਰਾਬ ਦੀਆਂ ਜਿਹੜੀਆਂ ਹੁੰਦੀਆਂ ਨੇ।
ਠੀਕ ਹੈ ਨਾ?
ਉਹ ਵੱਜਦੀਆਂ, ਕਦੀ ਨੇਲ ਪਾਲਸ਼ਾਂ ਜਿਹੜੀਆਂ ਹੁੰਦੀਆਂ ਨੇ, ਉਹ ਵੱਜਦੀਆਂ।
ਜਿੰਨੇ ਮੈਡੀਕਲ ਨਸ਼ਾ ਕਰਨ ਵਾਲੇ ਜਾਂ ਦੂਜਾ ਨਸ਼ਾ ਕਰਨ ਵਾਲੇ, ਸਾਰੇ ਬੰਦੇ ਚੁਕਾਉਣੇ ਚਾਹੀਦੇ ਮਹੱਲਿਆਂ ਚੋਂ। ਅਸੀਂ ਤੇ ਪੁਲਿਸ ਵਾਲੇ ਅੱਗੇ ਇਹੋ ਹੀ ਦਰਖਾਸਤ ਰੱਖਣੇ ਆ, ਇੱਕ ਵਾਰੀ ਨਸ਼ੇ ਵਾਲੇ ਬੰਦੇ ਚੁਕੋਗੇ, ਵੱਟੇ ਵੱਜਣੇ ਆਪੇ ਬੰਦ ਹੋ ਜਾਣੇ ਆ।
ਆਹੋ, ਕਵਰ ਇੱਧਰ।
ਅੱਛਾ ਜੀ।
ਇਹ ਮੁੰਡਾ ਮਸਾਂ ਈ ਬਚਿਆ ਸੀ ਉਦੋਂ, ਇੱਥੇ ਕੋਠੇ ਚੜ੍ਹਿਆ, ਐਡਾ ਵੱਟਾ
2 ਸਾਲ ਹੋ ਗਏ ਘੱਟੋ ਘੱਟ ਵੱਟੇ ਵੱਜਦਿਆਂ ਨੂੰ। ਨਿੱਕੇ ਨਿੱਕੇ ਬੱਚੇ ਆ, ਨਿੱਕੇ ਨਿੱਕੇ ਘਰ ਵਾ ਇੱਥੇ ਬੱਚੇ, ਜੇ ਕਿਸੇ ਦੇ ਵੱਜੇ ਹਰਜ ਮਰਜ ਜੇ।
ਆਹੋ ਭਾਜੀ, ਪੱਥਰ ਇੰਨੇ ਵੱਡੇ ਮੋਟੇ ਆ, ਸਿਰ ਉਦਾਂ ਹੀ ਬੰਦੇ ਦਾ ਪਾਟ ਜਵੇ।
ਅੱਧੀ ਅੱਧੀ ਇੱਟ ਦੇ ਵੱਜਦੇ ਆ। ਅਸੀਂ ਹਾਰ ਕੇ
ਥਾਣੇ ਦਰਖਾਸਤ ਦਿੱਤੀ, ਪੂਰਾ ਮਹੱਲਾ ਗਿਆ ਸੀ ਸਾਡਾ।
ਅੱਛਾ ਜੀ।
ਪੂਰਾ ਮਹੱਲਾ ਗਿਆ ਸੀ, ਮੈਂ ਪੂਰੇ ਮਹੱਲੇ ਲੈ ਕੇ ਗਿਆ ਸੀ। ਥਾਣੇ ਦਰਖਾਸਤ ਦਿੱਤੀ, ਥਾਣੇਦਾਰ ਨੇ ਸਾਨੂੰ ਇੱਕੋ ਗੱਲ ਕਹੀ, ਕਹਿੰਦੇ ਤੁਸੀਂ ਕੈਮਰੇ ਲਵਾਓ।
ਹਾਂ।
ਅਸੀਂ ਕੈਮਰੇ ਵੀ ਲਵਾਏ, ਸਾਡੇ ਕੈਮਰੇ ਵੀ ਭੱਜ ਗਏ ਨੇ।
ਅੱਛਾ, ਕੈਮਰੇ 'ਚ ਬਣੀ।
ਕੈਮਰੇ ਵੀ ਭੱਜ ਗਏ ਨੇ। ਬਾਂਹ ਆਈ ਹੈ ਸਿਰਫ ਇਹਨਾਂ ਦੇ ਕੋਠੇ ਬਾਂਹ ਆਈ ਆ, ਉਸ ਤੋਂ ਬਾਅਦ ਨਹੀਂ ਆਇਆ ਕੱਖ ਵੀ। ਉਸ ਤੋਂ ਬਾਅਦ ਅਸੀਂ ਕੈਮਰਾ ਕਿੰਨੇ ਕੁ ਲਵਾਈਏ ਕੈਮਰੇ ਮਹਾਰਾਜ, ਗਰੀਬ ਬੰਦਾ ਕੀ ਕਰੇਗਾ? ਕੈਮਰੇ ਕਿਹੜੇ ਸਸਤੇ ਆਉਂਦੇ ਨੇ।
ਰਾਤ ਅਸੀਂ ਭਾਜੀ 12-12 ਵਜੇ ਤੱਕ ਆਪ ਅਸੀਂ ਪਹਿਰੇ ਦਿੱਤੇ ਲੁੱਕ ਕੇ।
ਅੱਛਾ ਜੀ।
ਸਿਰਫ ਵੱਟੇ ਲੱਭਦੇ ਆ, ਬੰਦੇ ਨਹੀਂ ਲੱਭਦੇ ਭਾਜੀ। ਕਈ ਵਾਰ ਪਿੱਛੋਂ ਆ ਜਾਂਦੇ, ਕਈ ਵਾਰ ਇੱਧਰੋਂ ਆਉਂਦੇ ਆ।
ਅੱਛਾ ਜੀ।
ਹਾਰ ਕੇ ਅਸੀਂ ਆਪਣੇ ਘਰਾਂ ਦੇ ਅੱਗੇ ਪਰਦੇ ਭਾਜੀ ਲਾ ਤੇ ਵੀ ਗਾਂਹ ਵੱਟੇ ਨਾ ਆਉਣ।
ਉਹ ਤਾਂ ਵੀ ਮਾਰਦੇ।
ਤਾਂ ਵੀ ਮਾਰਦੇ ਭਾਜੀ ਵੱਟੇ। ਰਾਤ ਨੂੰ ਅੱਧੀ ਅੱਧੀ ਇੱਟ ਦੇ ਵੱਟੇ ਵੱਜਦੇ ਭਾਜੀ।
ਇਹ ਤਾਂ ਬਹੁਤ ਔਖਾ ਭਾਜੀ, ਐਂ ਤਾਂ ਜਿੱਦਾਂ
ਅਸੀਂ ਪੁਲਿਸ ਵਾਲੇ ਅੱਗੇ ਇੱਕੋ ਮੰਗ ਰੱਖਣੇ ਆ ਕਿ ਮਹੱਲੇ ਜਾਣ ਕੇ ਹਰ ਇੱਕ ਦਾ ਮੈਡੀਕਲ ਕਰਾਓ, ਜਿੰਨੇ ਵੀ ਹੈਗੇ ਨੇ ਘਰ ਦੇ ਜੀ, ਸਾਰਿਆਂ ਦਾ ਮੈਡੀਕਲ ਕਰਾਓ। ਜਿਹੜਾ ਨਸ਼ਾ ਕਰਨ ਵਾਲਾ ਸਾਰੇ ਚੁੱਕ ਕੇ ਲੈ ਜਾਓ। ਜਿਹੜੀ ਇੱਕੋ ਗੱਲ ਆ, ਇੱਕ ਵਾਰੀ ਨਸ਼ੇ ਵਾਲੇ ਬੰਦੇ ਚੁੱਕੋਗੇ।
ਤੁਹਾਨੂੰ ਪਤਾ ਇਹ ਸ਼ਰਾਰਤੀ ਅਨਸਰ ਕਰ ਰਹੇ ਆ ਨਾ।
ਬਿਲਕੁਲ ਜੀ, ਬਿਲਕੁਲ।
ਹਨਾ ਜੀ?
ਹੈ ਸ਼ਰਾਰਤੀ ਕੋਈ ਨਹੀਂ ਹੈਗਾ ਜੀ, ਕੋਈ ਨਹੀਂ ਹੈਗਾ ਜੀ।
ਕੋਈ ਭੂਤ ਪ੍ਰੇਤ ਨਹੀਂ।
ਗਲਤ ਗੱਲ ਆ ਜੀ। ਐਵੇਂ ਲੋਕੀ ਕਹੀ ਜਾਂਦੇ ਨੇ ਸਲੇਡਾ ਆ ਗਿਆ। ਮੈਨੂੰ ਇਹ ਦੱਸੋ, ਤੁਸੀਂ ਵੀ ਸਿਆਣੇ ਬਿਆਣੇ ਹੋ, ਕਦੇ ਮਹੱਲੇ ਵਿੱਚ ਜਿੱਥੇ ਵਾਸੂ ਹੋਏ, ਇੱਥੇ ਸਲੇਡਾ ਨਹੀਂ ਆ ਸਕਦਾ। ਸਲੇਡਾ ਮੰਗਦਾ ਉਜਾੜ। ਜੇ ਇੱਥੇ ਉਜਾੜ ਵਾ ਤੇ ਫਿਰ ਵੇਖ ਲਓ ਕਿੰਨਾ ਮਹੱਲਾ ਵਾ, ਕੋਈ ਉਜਾੜ ਵਾਲਾ ਕੰਮ ਨਹੀਂ।
ਨਹੀਂ, ਨਾਲੇ ਭਾਜੀ ਏਦਾਂ ਦੀ ਕੋਈ ਗੱਲ ਨਹੀਂ ਹੁੰਦੀ।
ਠੀਕ ਹੈ ਜੀ।
ਆਹ ਸਾਡਾ ਬਚਪਨ ਮਾਣੀ ਆ ਨਾ, ਸਾਰੀ ਉਮਰ ਮੜ੍ਹੀਆਂ 'ਚ ਹੀ ਗੁਜ਼ਰ ਗਿਆ, ਸਾਨੂੰ ਅੱਜ ਤੱਕ ਨਹੀਂ ਕੋਈ ਚੀਜ਼ ਲੱਭੀ ਭਾਜੀ ਕੋਈ।
ਠੀਕ ਹੈ ਜੀ।
ਭੂਤਾਂ ਪ੍ਰੇਤਾਂ ਦਾ ਕੰਮ ਕੋਈ ਨਹੀਂ ਹੈਗਾ ਜੀ। ਹਾਂ। ਇਹ ਬੰਦੇ ਆਮ ਬੰਦੇ ਜਿਹੜੇ ਸ਼ਰਾਰਤੀ ਹੈਗੇ, ਨਸ਼ੇ ਨੁਸ਼ੇ ਕਰਕੇ ਵੱਟੇ ਲੋਕਾਂ ਦੇ ਘਰਾਂ 'ਚ ਮਾਰਦੇ ਆ।
ਠੀਕ ਆ।
ਅਸੀਂ ਇਹੋ ਮੰਗ ਕਰਨੇ ਪ੍ਰਸ਼ਾਸਨ ਕੋਲ ਵੀ ਸਾਡਾ ਮਹੱਲੇ ਦਾ ਹੱਲ ਕਰਾਇਆ ਜਾਏ ਮਾੜਾ ਜਿਹਾ, ਇੱਥੇ ਪੁਲਿਸ ਵਾਲੇ ਬਿਠਾਏ ਜਾਣ। ਹਾਂ। ਤੇ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਫੜਿਆ ਜਾਏ।
ਸਭ ਤੋਂ ਪਹਿਲਾਂ ਤੇ ਨਸ਼ੇ ਵਾਲੇ ਬੰਦੇ, ਨਸ਼ਾ ਕਹਿੰਦੂ ਜਿਹੜਾ ਬੰਦ ਕਰਾਓ ਉੱਥੋਂ। ਜਿਹੜਾ ਨਸ਼ੇ ਦਾ ਕੰਮ ਆ, ਸਾਡੇ ਮਹੱਲੇ 'ਚ ਨਸ਼ਾ ਬਹੁਤ ਆ ਜੀ।
ਜਿਹਨਾਂ ਲੋਕਾਂ ਦੇ ਵਿੱਚ।
ਹਾਂ।
ਅੱਛਾ ਜੀ।
ਇਹ ਨਾਲ ਦੇ ਘਰ ਜੀ, ਇਹਦੇ ਵਿਚਾਰੇ ਦੀ ਛੱਤ ਵੀ ਨਹੀਂ ਜਾਂਦੀ। ਤੁਸੀਂ ਨਹੀਂ ਬੋਲਦੇ, ਤੁਸੀਂ ਵੀ ਦੱਸੋ ਨਾ।
ਰਾਤ ਨੂੰ ਸੌਣਾ ਤਾਂ ਕਿਸੇ ਨੇ, ਪਹਿਰਾ ਕੌਣ ਦੇਗਾ ਰਾਤ?
ਹਾਂਜੀ।
ਮੈਂ ਰਾਤ ਸੌਣਾ ਤਾਂ ਕਿਸੇ ਨੇ, ਰਾਤ ਪਹਿਰਾ ਕੌਣ ਦੇਗਾ?
ਮੈਂ ਇਹ ਪਹਿਰਾ ਦੇਣਾ ਦੇ ਕੇ ਕਹਿੰਦੇ ਦੇਖ ਲਿਆ ਪੱਥਰ ਏਦਾਂ ਮੋਟੇ ਮੋਟੇ ਇੱਟਾਂ ਜਦੋਂ ਵੱਜ। ਹਾਂਜੀ। ਅੱਛਾ ਜੀ, ਕਹਿੰਦੇ ਪਹਿਰੇ ਵੀ ਦੇ ਕੇ ਦੇਖ ਲਏ।
ਪਹਿਰੇ ਵੀ ਦਿੱਤੇ ਪਰ ਬਾਬਾ ਲੱਭਦਾ ਨਹੀਂ ਕੋਈ ਹੈਗਾ।
ਅੱਛਾ ਜੀ।
ਨਾ, ਲੱਭਦਾ ਨਹੀਂ ਕੋਈ।
ਕਿੰਨੇ ਸਾਲ ਹੋ ਗਏ ਜੀ?
ਇਹ ਤੇ ਕਈ ਸਾਲ, ਸਾਨੂੰ ਜਦੋਂ ਦੀ ਸਾਡੀ ਮੈਰਿਜ ਹੋਈ ਉਦੋਂ ਦੇ ਪੈਣ ਡੇ।
ਅੱਛਾ ਜੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਵਾਕਈ ਦੋ ਤਿੰਨ ਬੰਦਿਆਂ ਦੀ ਡਿਊਟੀ ਲੱਗ ਜਾਵੇ, ਜਿਹੜੇ ਸ਼ਰਾਰਤੀ ਅਨਸਰ ਵਾ। ਹੈਗਾ ਤਾਂ ਇੱਕ ਕੰਮ ਝੱਟ ਦਾ ਆ, ਜੇ ਤੁਸੀਂ ਥੋੜ੍ਹੇ ਦਿਨ ਇੱਥੇ ਡਿਊਟੀ ਦੇ ਲਓਗੇ ਤਾਂ ਸ਼ਾਇਦ ਬਹੁਤ ਜਲਦੀ ਉਹ ਬੰਦਾ ਫੜਿਆ ਜਾਊਗਾ ਜਿਹੜੇ ਇਹ ਕੰਮ ਕਰਦੇ ਆ। ਤੇ ਇਹ ਮਹੱਲੇ ਦਾ ਹਾਲ ਆ ਵਿਚਾਰਿਆਂ ਦਾ, ਜਿਹੜੇ ਇੰਨੇ ਦੁਖੀ ਆ, ਇੰਨੇ ਦੁਖੀ ਹੋ ਕੇ ਆਪਣਾ ਦੁੱਖ ਦੱਸ ਰਹੇ ਆ। ਸਾਰੇ ਘਰਾਂ ਦੇ ਵਿੱਚ ਪੱਥਰ ਵੱਜਦੇ ਆ, ਕਿਸੇ ਦਾ ਕੋਈ ਜੀ। ਹਾਂਜੀ।
ਇਹ ਕੋਈ ਵਿਚਾਰਾ ਹੁਣ ਸਟੀਲ ਦੀ ਗ੍ਰਿਲ ਲਵਾਈ ਅਗਲੇ ਪਾਸੇ।
ਅੱਛਾ ਜੀ।
ਇਹ ਵੀ ਚਿੱਬ ਪਾ ਤੇ ਉਹਨਾਂ ਨੇ। ਇਹਨਾਂ ਦੇ ਘਰਾਂ ਦੇ ਵਿੱਚ ਵੱਟੇ ਵੱਜਦੇ ਨੇ ਵਿਚਾਰਿਆਂ ਨੂੰ, ਵੇਖੋ ਕਿੱਥੇ।
ਪੁੱਤ, ਵੱਜਦੇ ਪੱਥਰ?
ਹਾਂਜੀ, ਬਹੁਤ ਜ਼ਿਆਦਾ ਵੱਜਦੇ ਆ।
ਰੋਜ਼ ਵੱਜਦੇ?
ਰੋਜ਼ ਵੱਜਦੇ ਆ।
ਇੱਧਰ ਆਓ ਜੀ।
ਆ ਜਾਓ।
ਇੰਨੇ ਕੁ ਵੱਟੇ ਵੱਜੇ ਆ, ਟੋਏ ਪਾ ਤੇ ਦੇ। ਹਾਂਜੀ, ਸਿੱਧੇ ਆਣ ਕੇ ਇੱਧਰੋਂ ਸਿੱਧੇ ਆਉਂਦੇ ਨੇ, ਇੱਥੇ ਵੱਜਦੇ ਨੇ, ਇਹਨਾਂ ਦੇ ਘਰਾਂ 'ਚ ਵੱਜਦੇ ਨੇ। ਕੀ ਬੰਦਾ ਕਰੇ? ਕਿੱਥੇ ਜਾਣ ਬੱਚੇ ਲੈ ਕੇ? ਹਾਂਜੀ, ਕੀ ਬੰਦਾ ਕਰੇ? ਇਹ ਭਾਜੀ, ਅਸੀਂ ਇੱਕੋ ਗੱਲ ਕਹਿੰਦੇ, ਸਾਰਾ ਕੰਮ ਹੀ ਨਸ਼ੇ ਵਾਲਿਆਂ ਦਾ ਜੀ। ਸਿੱਧੀ ਜਿਹੜੀ ਗੱਲ ਆ, ਹੋਰ ਕਿਸੇ ਦਾ ਕੰਮ ਨਹੀਂ, ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ, ਸਭ ਨਸ਼ੇ ਵਾਲਿਆਂ ਦਾ ਕੰਮ ਆ ਇਹ। ਇਹ ਸਰਕਾਰ ਨੂੰ ਚਾਹੀਦਾ ਨਸ਼ੇ ਵਾਲਿਆਂ ਦੇ ਨੱਥ ਪਾਉਣ।
ਬਹੁਤ ਔਖਾ। ਅੱਛਾ, ਇਹ ਘਰ ਵੀ ਹੈ ਜੀ?
ਹਾਂਜੀ, ਹਾਂਜੀ।
ਦੋਸਤੋ, ਇਹ ਭਾਈ ਸਾਹਿਬ ਆ ਜਿਹੜੇ ਉਹੀ ਮਹੱਲੇ, ਇਸਲਾਮਾਬਾਦ ਮਹੱਲੇ 'ਚ ਰਹਿੰਦੇ ਆ, ਜਿੱਥੇ ਕਹਿੰਦੇ ਘਰਾਂ ਦੇ ਉੱਪਰ ਪੱਥਰ ਵੱਜਦੇ ਰਹੇ ਆ। ਇਹ ਭਾਈ ਸਾਹਿਬ ਹੁਣੀ ਆਪਣਾ ਮਕਾਨ ਵੇਚਤਾ। ਭਾਜੀ, ਕੀ ਨਾਂ ਜੀ ਆਪਣਾ?
ਨਾਂ ਮੇਰਾ ਚਰਨਜੀਤ।
ਭਾਜੀ, ਕੀ ਹੋਇਆ ਸੀ ਤੁਹਾਨੂੰ ਮਜਬੂਰ ਹੋ ਗਏ ਘਰ ਵੇਚਣ ਵਾਸਤੇ?
ਉਹ ਅਸੀਂ ਦੁਖੀ ਹੋ ਕੇ ਵੇਚ ਛੱਡਿਆ ਭਾਜੀ, ਕੀ ਕਰਨਾ ਸੀ ਫਿਰ।
ਪੱਥਰ ਵੱਜਦੇ ਕਦੋਂ ਆ ਭਾਜੀ?
ਇਹ ਰਾਤ ਨੂੰ ਵੱਜਦੇ ਆ।
ਕਿੰਨੇ ਤੋਂ ਕਿੰਨੇ?
ਇਹ 12 ਤੋਂ ਲੈ ਕੇ 3 ਵਜੇ ਤੱਕ ਵੱਜਦੇ ਰਹਿੰਦੇ ਆ।
ਵੱਜਦੇ ਰਹਿੰਦੇ ਆ?
ਹੋਰ।
ਹੋਰ ਕੀ ਕੀ ਵੱਜਦਾ?
ਕਦੀ ਰੋੜੇ, ਕਦੀ ਪੱਥਰ, ਸਭ ਕੁਝ ਵੱਜਦੇ ਵੀਰ, ਕੀ ਦੱਸੀਏ, ਦੁਖੀ ਹੋ ਕੇ ਵੇਚ ਕੇ ਗਾਂਹ ਆਏ ਆ। ਹੋਰ ਅਸੀਂ ਕੀ ਲੜਨਾ ਥੋੜ੍ਹਾ ਕਿਸੇ ਨਾਲ।
ਨਹੀਂ, ਉਹ ਬੰਦਾ ਮਾਰਦਾ ਜਾਂ ਕੋਈ ਬੰਦਾ ਪਤਾ ਹੀ ਨਹੀਂ ਲੱਗਾ?
ਬੰਦਾ ਮਾਰਦੇ ਆ।
ਅੱਛਾ।
ਪਤਾ ਨਹੀਂ ਲੱਗਦਾ ਕੌਣ ਮਾਰਦੇ ਆ।
ਅੱਛਾ ਜੀ।
ਹਾਂ, ਦੁਖੀ ਹੋ ਕੇ।
ਲੋਕ ਤਾਂ ਕਹਿੰਦੇ ਆ ਕਿ ਕੈਮਰੇ 'ਚ ਵੀ ਨਹੀਂ ਕੋਈ ਆਉਂਦਾ।
ਆਂਦਾ ਨਹੀਂ, ਕੈਮਰੇ 'ਚ ਆਏ ਤੇ ਭੈਣ ਚੋ ਫਿਰ ਘਾਟਾ ਕਾਹਦਾ?
ਅੱਛਾ।
ਕੈਮਰੇ 'ਚ ਆਏ ਨਾ, ਹਾਂ, ਤੇ ਫੇਰ ਤੇ ਕੋਈ ਗੱਲ ਹੀ ਨਹੀਂ, ਫੇਰ ਤੇ ਬੰਦਾ ਮਾਰ ਦਈਏ। ਹਾਂ। ਤੇ ਕਦੋਂ ਆਣਾ ਨਹੀਂ ਕੈਮਰੇ 'ਚ, ਕੀ ਕਰੇ, ਕੈਮਰੇ ਕੀ ਕਰਨਗੇ ਉੱਥੇ? ਦੁਖੀ ਹੋ ਗਏ ਭਾਜੀ।
ਤੁਹਾਨੂੰ ਤਾਂ ਨਹੀਂ ਲੱਗਦਾ ਕੋਈ ਆਤਮਾ ਦਾ ਉਸ ਮਹੱਲੇ 'ਚ ਵਾਸ ਹੋਵੇ ਜਾਂ ਕੁਛ?
ਹੁਣ ਅਸੀਂ ਆ ਹੀ ਗਏ, ਕਦੋਂ ਆਈ ਕੇ ਗੌਰ ਨਹੀਂ ਕਿਤੇ, ਬੜੇ ਚਿਰ ਦਾ ਵੇਚ ਛੱਡਿਆ।
ਕਿੰਨੇ ਦਾ ਵੇਚਿਆ ਸੀ?
ਅਸੀਂ ਲੱਖ ਦਾ ਵੇਚ ਕੇ ਗਾਂਹ ਮਾਰਿਆ।
ਇੰਨੀ ਕੀਮਤ ਸੀ ਉੱਥੇ?
ਹਾਂਜੀ, ਹਾਂਜੀ।
ਨਹੀਂ, ਵੱਧ ਕੀਮਤ ਦਾ ਹੋਊਗਾ?
ਆਹੋ, ਵੱਧ ਕੀਮਤੀ ਸੀ, ਉੱਦਾਂ ਮੈਂ ਦੁਖੀ ਹੋ ਕੇ ਵੇਚ ਕੇ ਗਾਂਹ ਮਾਰਿਆ।
ਤੇ ਹੁਣ ਕਿੱਥੇ ਰਹਿੰਦੇ ਹੋ?
ਹੁਣ ਆ ਜਾ ਟਾਵਰ ਵਾਲੀ ਗਲੀ 'ਚ।
ਅੱਛਾ, ਉੱਥੇ ਠੀਕ ਹੋ?
ਉੱਥੇ ਬਹੁਤ ਵਧੀਆ, ਬੜੇ ਤਰੀਕੇ ਨਾਲ।
ਲੈ ਲਓ ਦੋਸਤੋ, ਇਹ ਹਾਲਾਤ ਵਾ, ਪਤਾ ਨਹੀਂ ਲੱਗਦਾ ਘਰ ਦੇ ਵਿੱਚ ਕੌਣ ਉੱਥੇ।
ਉਹ ਦੇਖੋ ਜੀ, ਉਹ ਸੀਮਿੰਟ ਦੀਆਂ ਚਿੱਲੀਆਂ ਸਭ ਵੱਜੀ ਦੀਆਂ। ਹਜੇ ਕਈ ਤਾਂ ਬਾਹਰ ਸੁੱਟ ਦਿੱਤੇ ਨੇ।
ਅੱਛਾ ਭਾਜੀ, ਇਹ ਵੱਜਦੇ ਆ ਜੀ? ਹਾਂਜੀ। ਉਹ ਜਿੰਨੇ ਪੱਥਰ ਆ ਸਾਰੇ ਵੱਜਦੇ ਆ ਨਾ ਜੀ?
ਸਾਰੇ ਵੱਜਦੇ ਨੇ। ਇਹ ਉਹ ਸੀਮਿੰਟ ਦੇ ਜਿਹੜੇ ਇਕੱਠੇ ਕਰਕੇ ਰੱਖੇ ਤਾਂ ਸਭ ਵੱਜੇ ਦੇ ਨੇ।
ਫਿਰ ਪਟਰੀ ਵਾਲੇ ਵੀ ਵੱਜਦੇ ਆ।
ਅੱਛਾ ਜੀ।
ਰੇਲ ਦੀ ਪਟਰੀ ਵਾਲੇ ਵੀ।
ਉਹ ਜਿੱਧਰੋਂ ਆਏ ਸੀ, ਮੈਂ ਕੱਲ੍ਹ ਉੱਧਰ ਹੀ ਮਾਰੇ ਆ ਭਾਈ। ਜਿੱਧਰੋਂ ਆਇਆ ਨਾ, ਮੈਂ ਉੱਧਰ ਮਾਰਤੇ ਸੀ। ਇੱਧਰੋਂ ਆਂਦੇ ਆ ਵੱਟੇ।
ਅੱਛਾ ਜੀ।
ਪਟਰੀ ਵਾਲੇ ਸੀ ਏਡੇ ਏਡੇ ਲੰਬੇ।
ਭਾਜੀ, ਇਹ ਤਾਂ ਬਹੁਤ, ਉਹ ਤਾਂ ਸਖਤ ਬਹੁਤ ਹੁੰਦਾ।
ਹਾਂਜੀ, ਹਾਂਜੀ ਭਾਈ, ਕੋਈ 10 ਵਜੇ ਪਹਿਲੇ ਛੋਟੇ ਵੱਜਦੇ ਆ ਤੇ 8 ਕੁ ਵਜੇ ਨਾਲ ਵੀ ਛੋਟੇ ਕੁ ਵੱਜਣ ਲੱਗ ਪੈਂਦੇ। ਉਸ ਤੋਂ ਬਾਅਦ ਭਾਈ ਕਦੀ ਸੀਮਿੰਟ ਵਾਲੇ ਵੱਜਣਗੇ, ਠੀਕ ਨੀ? ਤੇ ਇੱਟਾਂ ਵੀ ਪੈਂਦੀਆਂ, ਅੱਧੀਆਂ ਅੱਧੀਆਂ ਇੱਟਾਂ ਵੀ ਪੈਂਦੀਆਂ। ਇਹ ਦੂਰੋਂ ਨਹੀਂ ਆਂਦੀਆਂ, ਲਾਗੋਂ ਸ਼ਾਗੋਂ ਹੀ ਆਂਦੀਆਂ, ਹੋਰ ਕਿਤੋਂ ਨਹੀਂ ਆ ਸਕਦੀਆਂ ਭਾਈ। ਕਿਉਂਕਿ ਭਾਈ ਬੱਚੇ ਆ ਘਰ, ਕਿਸੇ ਨੇ ਅੰਦਰ ਬਾਹਰ ਜਾਣਾ ਹੁੰਦਾ, ਕਿਸੇ ਦਾ ਸਿਰ ਪਾੜ ਜੇ, ਠੀਕ ਨੀ? ਇਹ ਹੈਗੇ ਮਤਲਬ ਕਿ ਜਿਹੜੇ ਨਸ਼ਾ ਨੁਸ਼ਾ ਕਰਦੇ ਆ, ਹੈ ਲਾਗੇ ਸ਼ਾਗੇ ਹੀ ਆ, ਦੂਰੋਂ ਅੱਧੀ ਇੱਟ ਨਹੀਂ ਆ ਸਕਦੀ ਭਾਈ।
ਨਹੀਂ ਆ ਸਕਦੀ, ਹਾਂਜੀ, ਭਾਰੀ ਹੁੰਦੀ ਐ, ਇੰਨੀ ਦੂਰੋਂ ਨਹੀਂ।
ਹਾਂਜੀ, ਨਹੀਂ ਆ ਸਕਦੀ ਭਾਈ।
ਬਿਲਕੁਲ ਜੀ।
ਹਾਂਜੀ, ਆਹ ਤੁਹਾਡੇ ਸਾਹਮਣੇ ਹੀ ਆ, ਵੇਖੋ।
ਇਹ ਹਾਲਾਤ ਵਾ ਘਰਾਂ ਦੇ, ਵਿਚਾਰੇ ਕਿਵੇਂ ਆਪਣਾ ਰੈਣ ਬਸੇਰਾ ਇੱਥੇ ਕਰਦੇ ਆ, ਬਹੁਤ ਔਖਾ ਐ। ਜਿਨ੍ਹਾਂ ਨੇ ਆਸਮਾਨ 'ਚੋਂ ਕਿਸੇ ਦਾ ਕਹਿੰਦੇ ਸਾਨੂੰ ਤਾਂ ਕਹਿੰਦੇ ਉੱਪਰੋਂ ਡਿੱਗੀ ਜਾਂਦੇ ਆ ਪੱਥਰ, ਪਰ ਨਹੀਂ, ਇਹ ਸ਼ਰਾਰਤੀ ਅਨਸਰਾਂ ਦਾ ਕੰਮ ਆ। ਤੇ ਹਰ ਘਰ ਦੁਖੀ ਆ, ਹਰ ਮਹੱਲਾ, ਮਹੱਲੇ ਦਾ ਹਰ ਘਰ ਦੁਖੀ ਆ, ਵਿਚਾਰਿਆਂ ਦਾ ਬਹੁਤ ਔਖਾ ਆ ਇੱਥੇ ਰਹਿਣਾ।
ਕਰਕੇ ਫਿਰ ਅਸੀਂ ਪਰਦੇ ਲਵਾ ਤੇ, ਨਿੱਕੇ ਨਿੱਕੇ ਬੱਚੇ ਸਿੱਧੇ ਵੱਟੇ ਜਿਹੜੇ ਸਿੱਧੇ ਅੰਦਰ ਤੱਕ ਜਾਂਦੇ, ਫਰਿੱਜਾਂ ਤੱਕ ਜਾਂਦੇ ਭਾਜੀ ਅੰਦਰ ਤੱਕ। ਆਪਾਂ ਇੱਥੇ ਬੈਠ ਨਹੀਂ ਸਕਦੇ ਭਾਜੀ ਬੈੱਡਰੂਮ 'ਚ ਰਾਤ ਨੂੰ। ਸਿੱਧੇ ਉਤੋਂ ਵੱਟੇ ਆਉਂਦੇ ਸਿੱਧੇ ਸਿੱਧੇ ਹੀ ਅੰਦਰ ਮਹਾਰਾਜ।
ਇੱਧਰੋਂ ਵੀ ਆਉਂਦੇ ਕਿ ਸਿਰਫ ਇੱਧਰੋਂ ਹੀ?
ਇੱਧਰੋਂ ਵੀ ਆਉਂਦੇ, ਇੱਧਰੋਂ ਨਹੀਂ ਆਉਂਦੇ, ਦੋਨੇ ਬੰਨੇ ਭਾਜੀ। ਮੈਂ ਇੱਕ ਦਿਨ ਆਪ ਵੇਖੇ ਆ। ਹਾਂ। ਇੱਥੇ ਮੈਂ ਮੰਨ ਲਓ ਕੋਈ 1:30-2 ਵਜੇ ਨਾਲ ਬਾਥਰੂਮ ਕਰਨ ਉੱਠਿਆ। ਹਾਂ। ਇੱਧਰੋਂ ਮੈਂ ਹੱਥ ਧੋਣ ਲੱਗਾ, ਇੱਥੋਂ ਮੈਂ ਬੜੇ ਨਿਗਰਾਨੀ ਰੱਖੀ ਵੀ ਕਿੱਥੋਂ ਵੱਟੇ ਆਉਂਦੇ। ਇੱਧਰੋਂ ਵੱਟੇ ਵੱਜੇ ਭਾਜੀ, ਘੱਟੋ ਘੱਟ 8-10 ਯਕਦਮ, ਐਡੇ ਐਡੇ ਵੱਡੇ ਵੱਟੇ ਭਾਜੀ।
ਅੱਛਾ ਜੀ।
ਅਸੀਂ ਤਾਂ ਇਹੋ ਕਹਿੰਦੇ ਭਾਜੀ ਵੀ ਇੱਥੇ ਪੁਲਿਸ ਵਾਲੇ ਬੰਦੇ ਬਿਠਾਏ ਜਾਣ ਕੋਈ 4-5 ਦਿਨ, ਹਫ਼ਤਾ।
ਸਮਰਸੀਬਲ ਭੰਨ ਦਿੱਤਾ ਸੀ।
ਆਹ, ਇਹਨਾਂ ਨੂੰ ਵੇਖੋ ਵੀਰ ਜੀ।
ਨੁਕਸਾਨ 700-800 ਰੁਪਏ ਦਾ ਨੁਕਸਾਨ ਹੋ ਗਿਆ। ਪਲੰਬਰ ਨੇ ਆਉਣਾ, ਦਿਹਾੜੀ ਤੇ ਲੈਣੀ ਲੈਣੀ ਹੈ ਜੀ।
ਬਿਲਕੁਲ, ਬਿਲਕੁਲ। ਅਸੀਂ ਤੇ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਭਾਜੀ।
ਕਿਉਂਕਿ ਇੱਧਰੋਂ ਸਾਰਾ ਖੁੱਲ੍ਹਾ ਆ, ਹੁਣ ਪਰਦੇ ਲਾਏ ਹੋਏ ਆ ਨਾ।
ਪਰਦੇ ਭਾਜੀ ਇਹੋ ਕੰਮ ਵਾਸਤੇ ਲਵਾਏ ਵੀ ਨਿੱਕੇ ਨਿੱਕੇ ਬੱਚੇ, ਕੋਈ ਵੱਟਾ ਨਾ ਵੱਜੇ ਕਿਸੇ ਦੇ ਸਿਰ ਦੇ ਵਿੱਚ। ਹਾਂਜੀ, ਹਾਂਜੀ।
90% ਵੱਟੇ ਇੱਧਰੋਂ ਆਉਂਦੇ ਆ ਜੀ।
ਅੱਛਾ ਜੀ।
90% ਵੱਟੇ ਇੱਧਰੋਂ ਹੀ ਆਉਂਦੇ ਨੇ।
ਐਂ ਤਾਂ ਭਾਜੀ ਮਤਲਬ ਮਹੱਲੇ 'ਚ ਵੀ ਵੈਰ ਪਈ ਜਾਂਦਾ ਨਾ, ਪਤਾ ਨਹੀਂ ਲੱਗਦਾ ਪਿਆ।
ਚੱਕਰ ਕੀ, ਅਸੀਂ ਉਹਨਾਂ ਤੇ ਸ਼ਿਕਵਾ ਕਰਾਂਗੇ, ਉਹ ਸਾਡੇ ਤੇ ਕਰਨਗੇ।
ਬਿਲਕੁਲ।
ਤੇ ਬਾਕੀ ਹੈ ਨਸ਼ੇ ਵਾਲੇ ਬੰਦੇ ਦਾ ਕੰਮ ਹੀ ਹੈ ਜੀ।
ਅਸੀਂ ਨਾਂ ਕਿਸੇ ਦਾ ਨਹੀਂ ਸਰ ਜੀ ਲੈਂਦੇ, ਅਸੀਂ ਬਸ ਪ੍ਰਸ਼ਾਸਨ ਕੋਲ ਇਹੋ ਮੰਗ ਕਰਨੇ ਆ ਵੀ ਬੰਦੇ ਫੜੇ ਜਾਣ ਜਲਦੀ ਤੋਂ ਜਲਦੀ ਭਾਜੀ।
ਦੋਸਤੋ, ਇਹ ਹਾਲਾਤ ਵਾ ਗੁਰਦਾਸਪੁਰ ਦੇ, ਇਸਲਾਮਾਬਾਦ ਮਹੱਲਾ ਪੈਂਦਾ ਇਹ, ਰੇਲਵੇ ਸਟੇਸ਼ਨ ਦੇ ਕੋਲ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪੱਥਰ ਵੱਜਦੇ, ਇੱਟਾਂ ਵੱਜਦੀਆਂ, ਰੋੜੇ ਵੱਜਦੇ, ਗਲਾਸੀਆਂ, ਬੋਤਲਾਂ, ਸਭ ਕੁਝ ਵੱਜਦੇ ਆ। ਕਹਿੰਦੇ ਇੱਦਾਂ ਡਿੱਗਦੇ ਜਿੱਦਾਂ ਆਸਮਾਨ 'ਚੋਂ ਗੜੇ ਡਿੱਗਦੇ ਹੁੰਦੇ ਆ ਬਰਫ਼ ਦੇ।